ਅਕਸਰ ਜਿਨ੍ਹਾਂ ਦੇ ਕਿਰਦਾਰ ਆਪ ਗੰਧਲੇ ਤੇ ਕਾਲੇ ਹੁੰਦੇ ਆ, ਉਹ ਚੰਗੇ ਕਿਰਦਾਰਾਂ ਵਾਲੇ ਮਨੁੱਖ ਜਿਹੜੇ ਆ ਉਹਨਾਂ ਤੇ ਚਿੱਕੜ ਸੁੱਟਣ ਦੀ ਕੋਸ਼ਿਸ਼ ਕਰਦੇ ਆ। ਸੋ ਆਹ ਨਹੀਂ ਹੈ ਕਿ ਇਹ ਸੂਰਜ ਤੇ ਕੱਪੜਾ ਪਾ ਦੇਣਗੇ, ਜੋ ਸੱਚ ਹੈ ਉਹ ਸੱਚ ਹੀ ਰਹੇਗਾ। ਕੂੜ ਨਖੁੱਟੇ ਨਾਨਕਾ ਓੜਕ ਓੜਕ ਸੱਚ ਰਹੀ। ਤੇ ਅੱਜ ਫਿਰ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਛਵੀ ਦੇ ਉੱਤੇ ਜਿਹੜਾ ਏ ਉਹ ਕਲੰਕ ਲਗਾ ਦਿੱਤਾ ਜਾਵੇ।
ਲੇਕਿਨ ਜਿਸ ਤਰ੍ਹਾਂ ਲਗਾਤਾਰ ਹੀ ਕੰਗਣਾ ਰਣੌਤ ਪੰਜਾਬ ਦੇ ਨੌਜਵਾਨਾਂ ਨੂੰ ਟਾਰਗੇਟ ਕਰਦੀ ਹੋਈ ਨਜ਼ਰ ਆਉਂਦੀ ਹੈ, ਹਮੇਸ਼ਾ ਹੀ ਕਦੀ ਵੱਖਵਾਦੀ, ਕਦੀ ਖਾਲਿਸਤਾਨੀ, ਕਦੀ ਕੁਝ ਕਹਿੰਦੇ ਹੋਏ ਨਜ਼ਰ ਆਉਂਦੇ ਨੇ, ਲੱਗਦਾ ਕਿ ਇਸ ਮੂਵੀ ਨਾਲ ਵੀ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਗਈ ਪੰਜਾਬ ਅਤੇ ਨਾਲ ਦੇ ਸੂਬਿਆਂ ਨੂੰ?
ਕਦੀ ਇਹ ਬੇਸ਼ਰਮ ਜਨਾਨੀ ਉਹਨਾਂ ਨੂੰ ਪਰਜੀਵੀ ਆਖਦੀ ਹੈ। ਸਭ ਤੋਂ ਵੱਡੀ ਕੰਟਰੀਬਿਊਸ਼ਨ ਸਾਡੀ ਹੈ ਇਸ ਦੇਸ਼ ਦੀ ਅਖੰਡਤਾ, ਆਜ਼ਾਦੀ ਤੇ ਸੁਰੱਖਿਆ ਦੇ ਲਈ। ਜਾਂ ਫਿਰ ਇਹ ਨੌਜਵਾਨ ਜਿਹਦੇ ਲਈ ਇਹ ਗਲਤ ਸ਼ਬਦ ਵਰਤਦੀ ਹੈ, ਅੱਜ ਵੀ ਸੀਨਾ ਤਾਣ ਕੇ ਚੀਨ ਤੇ ਪਾਕਿਸਤਾਨ ਦੇ ਨਾਲ ਲੜਦੇ ਪਏ ਆ, ਇਹਦੀ ਦੀਵਾਨੀ ਦੀ ਕੋਈ ਕੰਟਰੀਬਿਊਸ਼ਨ ਇਸ ਜਨਾਨੀ ਦੀ। ਪਰ ਇਹ ਜਿਹੀਆਂ ਹਰਕਤਾਂ ਜਿਹੜੀਆਂ ਸਰਕਾਰਾਂ ਕਰ ਰਹੀਆਂ ਨੇ ਜਾਂ ਇਹਨਾਂ ਦੇ ਮੈਂਬਰ ਪਾਰਲੀਮੈਂਟ ਕਰ ਰਹੇ ਨੇ ਜਾਂ ਜਿਹੜੇ ਟੁੱਕਲ ਜੇ ਇਹਨਾਂ ਦੇ ਜਿਹੜੇ ਆ ਉਹ ਪ੍ਰੋਡਿਊਸਰ ਜਾਂ ਡਾਇਰੈਕਟਰ ਜਾਂ ਐਕਟਰ ਕਰ ਰਹੇ ਨੇ, ਇਹਦੇ ਨਾਲ ਸੰਤਾਂ ਦੀ ਛਵੀ ਦੇ ਉੱਤੇ ਕੋਈ ਫਰਕ ਨਹੀਂ ਆਉਣਾ। ਪਰ ਇਹਨਾਂ ਦੀ ਜਿਹੜੀ ਛਵੀ ਹੈ ਉਹਦੇ ਤੇ ਲੋਕਾਂ ਨੇ ਜਿਹੜੀਆਂ ਪਹਿਲਾਂ ਦਸ ਲਾਹਨਤਾਂ ਪਾਉਣੀਆਂ ਸੀਗੀਆਂ, ਹੁਣ ਸੌ ਲਾਹਨਤਾਂ ਜਿਹੜੀਆਂ ਇਹਨਾਂ ਨੂੰ ਜਿਹੜੀਆਂ ਪੈਂਦੀਆਂ ਅਗਾਂਹ ਵੀ ਨਜ਼ਰ ਤੁਹਾਨੂੰ ਆਉਣਗੀਆਂ। ਇਹ ਜੇ ਕਹਿੰਦੀ ਹੈ ਕਿ ਮੈਂ ਸੱਚ ਦਿਖਾਉਣਾ ਚਾਹੁੰਦੀ ਹਾਂ, ਤੇ ਜੋਇਸ ਪੈਟੀਗਰੂ ਦੀ ਕਿਤਾਬ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਨੇ ਉਹਨਾਂ ਨੂੰ ਮੂਵੀ ਦੇ ਰੂਪ ਦੇ ਵਿੱਚ ਰੂਪਮਾਨ ਕਰਕੇ ਦਿਖਾਵੇ ਜੇ ਜੁਰਤ ਹੈ। ਜਿਵੇਂ ਅਹਿਮਦ ਸ਼ਾਹ ਅਬਦਾਲੀ ਨੇ ਹਮਲੇ ਕੀਤੇ, ਨਾਦਰ ਸ਼ਾਹ ਨੇ ਹਮਲੇ ਕੀਤੇ, ਤੇ ਜਿਵੇਂ ਔਰੰਗਜ਼ੇਬ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੇ ਯਤਨ ਕੀਤੇ, ਸਾਡੇ ਹਿਰਦਿਆਂ ਦੇ ਉੱਤੇ ਗੁੱਝੀਆਂ ਸੱਟਾਂ ਲਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ, ਉਸੇ ਦੀ ਨਿਆਈਂ ਇਹ ਜਿਹੜਾ ਹਮਲੇ ਕੀਤੇ ਗਏ ਸੀਗੇ। ਹੈ ਹਿੰਮਤ ਤੇ ਲਾਓ ਮੂਵੀ ਦੇ ਵਿੱਚ, ਤੇ ਜੇ ਹਿੰਮਤ ਹੈ ਤੇ ਉੱਨੀ ਸੌ ਚੁਰਾਸੀ ਦੇ ਨਵੰਬਰ ਦੇ ਵਿੱਚ ਕਿਸ ਹਿਸਾਬ ਦੇ ਨਾਲ ਸਿੱਖਾਂ ਨੂੰ ਟਾਇਰ ਪਾ ਪਾ ਸਾੜਿਆ ਗਿਆ, ਸਿੱਖਾਂ ਦੇ ਜੂੜੇ ਬੰਨ੍ਹ ਕੇ ਉੱਤੇ ਕੈਰੋਸੀਨ ਤੇਲ ਪਾ ਕੇ ਅੱਗ ਲਾਈ ਜਾਂਦੀ ਸੀ। ਜਦੋਂ ਸਿੱਖ ਤੜਫਦੇ ਸੀ ਕਹਿੰਦੇ ਸੀਗੇ ਕਿ ਉਹ ਦੇਖੋ ਸਿੱਖ ਭੰਗੜਾ ਡਾਲ ਰਹੇ ਆ, ਕੋਈ ਗੱਲ ਹੈ ਕਰਨ ਵਾਲੀ? ਜੇ ਹਿੰਮਤ ਆ ਤਾਂ ਇਹਨਾਂ ਚੀਜ਼ਾਂ ਦੇ ਉੱਤੇ ਬਣਾਈਏ।
ਲੇਕਿਨ ਅੱਜ ਜਿਸ ਤਰ੍ਹਾਂ ਹੀ ਫਿਲਮ ਨੂੰ ਪੰਜਾਬ 'ਚ ਰੋਕਿਆ ਗਿਆ, ਲਗਾਤਾਰ ਹੀ ਉਹ ਪੋਸਟਾਂ ਪੈ ਰਹੀਆਂ ਨੇ ਕੰਗਣਾ ਰਣੌਤ ਵੱਲੋਂ, ਲਗਾਤਾਰ ਹੀ ਫਿਰ ਜਿਹੜੀ ਹੈ ਜ਼ਬਾਨ ਤਲਾਸ਼ੀ ਜਿਹੜੀ ਹੈ ਤੇਜ਼ ਹੋ ਗਈ ਹੈ। ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕਿ ਫਿਰ ਦੁਬਾਰਾ ਤੋਂ ਇਸ ਤਰ੍ਹਾਂ ਦੇ ਹੀ ਮੂਡ 'ਚ ਉਹ ਨਜ਼ਰ ਆਉਂਦੀ ਹੈ?
ਜਦੋਂ ਦਰਜਨ ਕੁ ਮੂਵੀਆਂ ਭਾਈ ਸਾਹਿਬ ਜੀ ਫਲੋਪ ਹੋ ਗਈਆਂ ਹੋਣ ਨਾ, ਤੇ ਇੱਕ ਹੋਰ ਫਲੋਪ ਹੋਣ ਡਈ ਹੋਏ, ਤੇ ਸੱਪ ਵਾਂਗੂ ਫਿਰ ਉਹ ਅੱਜ ਜਿਹੜੀ ਇਹ ਤੜਫਦੀ ਪਈ ਹੈ ਜਨਾਨੀ। ਕਈ ਹਿੰਦੂ ਵੀਰਾਂ ਨਾਲ ਗੱਲ ਹੋਈ, ਸਨਾਤਨੀ ਜਿਹੜੇ ਕੱਟੜ ਸਨਾਤਨੀ ਨੇ ਉਹਨਾਂ ਵੀਰਾਂ ਨਾਲ, ਮੁਸਲਮਾਨਾਂ ਨਾਲ ਗੱਲ ਹੋਈ, ਵੀਰਾਂ ਦੇ ਨਾਲ, ਈਸਾਈ ਵੀਰਾਂ ਦੇ ਨਾਲ ਗੱਲ ਹੋ ਰਹੀ ਹੈ। ਸਾਰੇ ਇਸ ਮੂਵੀ ਦਾ ਜਿਹੜਾ ਵਿਰੋਧ ਕਰਦੇ ਪਏ ਆ। ਤੇ ਧਰਮ ਦੇ ਆਧਾਰ ਦੇ ਉੱਤੇ ਇਸ ਦੇਸ਼ ਦੇ ਲੋਕਾਂ ਨੂੰ ਵੰਡ ਕੇ ਪ੍ਰੋਪੋਗੈਂਡਾ ਕਰਕੇ ਤੇ ਪਹਿਲਾਂ ਕਿਸਾਨਾਂ ਨੂੰ ਪਹਿਲਾਂ ਗਾਲਾਂ ਕੱਢੀਆਂ ਆਪਾਂ, ਜਿਹੜੇ ਅੰਨ ਪੈਦਾ ਕਰਕੇ ਦਿੰਦੇ, ਅੰਨਦਾਤਾ ਆਪਾਂ ਕਹਿੰਦੇ ਆ, ਤੇ ਹੁਣ ਜਿਹੜਾ ਇਹ ਆਪਾਂ ਧਾਰਮਿਕ ਸੈਂਟੀਮੈਂਟਸ ਨੂੰ ਭੜਕਾ ਕੇ ਤੇ ਬਹੁ ਗਿਣਤੀ ਤੋਂ ਆਪਾਂ ਵੋਟਾਂ ਲੈਣਾ ਚਾਹੁੰਦੇ, ਪਰ ਲੋਕੀ ਸਿਆਣੇ ਨੇ, ਨਾ ਇਹਨਾਂ ਦੀ ਫਿਲਮ ਚੱਲਣੀ ਤੇ ਨਾ ਇਹਨਾਂ ਦਾ ਪ੍ਰੋਪੋਗੈਂਡਾ ਚੱਲਣਾ।
ਭਾਰਤੀ ਜਨਤਾ ਪਾਰਟੀ ਕਿਉਂ ਨਹੀਂ ਉਹਨਾਂ ਨੂੰ ਰੋਕ ਪਾ ਰਹੀ? ਬੇਸ਼ੱਕ ਕਹਿ ਰਹੇ ਨੇ ਕਿ ਉਹਦੇ ਆਪਣੇ ਬਿਆਨ ਹੋ ਸਕਦੇ ਕੰਗਣਾ ਰਣੌਤ ਦੇ, ਲੇਕਿਨ ਰੋਕ ਕਿਉਂ ਨਹੀਂ ਪਾ ਰਹੀ? ਕੀ ਲੱਗਦਾ ਤੁਹਾਨੂੰ, ਲੱਗਦਾ ਨਹੀਂ ਕਿ ਆਪ ਹੀ ਮਿਜ਼ਾਈਲ ਛੱਡੀ ਹੋਈ ਆ, ਆਪ ਹੀ ਸਾਰਾ ਕੁਝ ਕੀਤਾ ਜਾ ਰਿਹਾ?
ਕਿ ਕੀਤਾ ਤਾਂ ਭਾਵੇਂ ਇੰਦਰਾ ਨੇ ਹੈ, ਪਰ ਇੰਦਰਾ ਨੂੰ ਪੰਪ ਅਸੀਂ ਦਿੱਤਾ ਕਿ ਦੁਰਗਾ ਤੂੰ ਹੈ।
ਸੋ ਇਸ ਕਰਕੇ ਜੇ ਆਪਾਂ ਕਹੀਏ ਕਿ ਸਾਡੇ ਕੁੜਤੇ ਬਹੁਤ ਚਿੱਟੇ ਨੇ ਤੇ ਅਗਲਿਆਂ ਦੇ ਮੈਲੇ ਨੇ, ਆਪਣੇ ਵੀ ਓਨੇ ਹੀ ਮੈਲੇ ਨੇ। ਜਿਹੜਾ ਸੈਂਸਰ ਬੋਰਡ ਅੱਜ ਸਰਕਾਰ ਕਹਿ ਰਹੀ ਕਿ ਸੈਂਸਰ ਬੋਰਡ ਦੇ ਹੱਥ 'ਚ ਹੁੰਦਾ, ਚੇਅਰਮੈਨ ਤੁਸੀਂ ਲਾਉਂਦੇ ਹੋ, ਮੈਂਬਰ ਤੁਸੀਂ ਲਾਉਂਦੇ ਹੋ।
ਹੂੰ
ਸੋ ਇਸ ਕਰਕੇ, ਕਿਉਂਕਿ ਇਸ ਗੱਲ ਤੇ ਮੇਰੀ ਪਹਿਲਾਂ ਵੀ ਡਿਬੇਟ ਹੋਈ ਸੀਗੀ ਕਿ ਮੈਂਬਰ ਤਾਂ ਜਿਹੜੇ ਆ ਉਹ ਸੈਂਟਰ ਸਰਕਾਰ ਵੱਲੋਂ ਲੱਗਦੇ ਆ।
ਹੂੰ
ਸੋ ਇਸ ਕਰਕੇ ਸੈਂਸਰ ਬੋਰਡ ਨੂੰ ਇੰਨੀ ਕੁ ਮੈਂ ਸਮਝਦਾ ਕਿ ਉਹਨੂੰ ਆਪਣੀ ਰਿਸਪੌਂਸਿਬਿਲਟੀ ਦਾ ਪਤਾ, ਜ਼ਿੰਮੇਵਾਰੀ ਦਾ ਪਤਾ ਹੋਣਾ ਚਾਹੀਦਾ ਸੀਗਾ ਤੇ ਇੰਨੀ ਸ਼ਰਮ ਕਰਨੀ ਚਾਹੀਦੀ ਸੀਗੀ ਕਿ ਜਿਹੜੀ ਇੱਕ ਮਾਰਸ਼ਲ ਕੌਮ ਆ ਤੁਹਾਡੇ ਕੋਲ, ਤੁਸੀਂ ਉਹਨੂੰ ਨਿੰਦਣ ਅੱਜ ਬੈਠੇ ਹੋ। ਪਰ ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ ਕਿ ਭਗਵੰਤ ਮਾਨ ਸਾਹਿਬ, ਤੁਹਾਨੂੰ ਬਾਨਵੇਂ ਐਮ ਐਲ ਏ ਇਸ ਕਰਕੇ ਨਹੀਂ ਸੀ ਦਿੱਤੇ ਕਿ ਪੰਜਾਬ ਬਲਦੀ ਤੇ ਬੁੱਥੇ ਜਾਣ ਡਿਆ ਹੋਏ ਤੇ ਆਪਾਂ ਚੁੱਪ ਕਰਕੇ ਬੈਠੇ ਰਹੀਏ। ਪੰਜਾਬ ਜਿਹੜਾ ਏ ਉਹਦੇ ਚੋਂ ਬਹੁਤ ਨੌਜਵਾਨ ਨੇ ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਪਾਕ ਪਵਿੱਤਰ ਜਿਹੜੀ ਹੈ ਨਾ ਛਵੀ ਨੂੰ, ਜੋ ਉਹਨਾਂ ਦੀ ਸੋਚ ਸੀ, ਜੋ ਉਹਨਾਂ ਦਾ ਕਰੈਕਟਰ ਸੀ, ਜੋ ਉਹਨਾਂ ਦਾ ਕਿਰਦਾਰ ਸੀ, ਜੋ ਉਹਨਾਂ ਦਾ ਜੀਵਨ ਸੀ, ਉਹਨੂੰ ਆਪਣਾ ਰੋਲ ਮਾਡਲ ਸਮਝਦੇ ਆ।
ਯਾਨੀ ਕਿ ਇਹੀ ਕਿਰਦਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਇਸ ਮੂਵੀ ਰਾਹੀਂ।
ਮੈਂ ਕਿਹਾ ਕੀਤਾ ਹੀ ਨਹੀਂ ਜਾ ਸਕਦਾ, ਕਰ ਲਓ ਐਵੇਂ ਦੀਆਂ ਦਸ ਮੂਵੀਆਂ ਬਣਾ ਲਓ। ਹਰੀ ਸਿੰਘ ਨਲਵੇ ਦਾ ਹੋ ਗਿਆ, ਭਗਤ ਸਿੰਘ ਦਾ ਹੋ ਗਿਆ, ਸੰਤ ਬਾਬਾ ਕਰਤਾਰ ਸਿੰਘ ਦਾ ਹੋ ਗਿਆ, ਜਿਨ੍ਹਾਂ ਨੂੰ ਕਹਿੰਦੇ ਸੀਗੇ ਕਿ ਜੀ ਜਿਨ੍ਹਾਂ ਨੇ ਪਰਸੋਨੀਫਾਈ ਕੀਤਾ ਸੀਗਾ ਸੰ ਜਦੋਂ ਲੈ ਕੇ ਗਏ ਨੇ ਨਗਰ ਕੀਰਤਨ ਦਿੱਲੀ ਦੇ ਵਿੱਚ ਲੈ ਕੇ ਗਏ ਨੇ, ਇੰਦਰਾ ਨੂੰ ਮੰਗਾ ਰਿਹਾ, ਉਹ ਕਹਿੰਦੀ ਜੈਲ ਸਿੰਘ ਨੂੰ ਇਹ ਕੌਣ ਹੈ, ਕਹਿੰਦਾ ਇਹੀ ਹੈ ਭਿੰਡਰਾਂ ਵਾਲਾ ਜਿਹਨੇ ਪਰਸੋਨੀਫਾਈ ਕੀਤਾ ਸੀ ਭਿੰਡਰਾਂ ਵਾਲਾ ਸ਼ਬਦ, ਉਹਨੂੰ ਕਰ ਲਿਆ। ਜਾਂ ਆਪਾਂ ਹਰੀ ਸਿੰਘ ਨਲਵੇ ਨੂੰ ਕਰ ਲਿਆ ਹੋਏ, ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਾਂ ਡੀਫੇਮ ਕਰ ਲਿਆ ਹੋਏ। ਸਮੇਂ-ਸਮੇਂ ਤੇ ਸਾਡੇ ਨਾਇਕਾਂ ਨੂੰ ਖਲਨਾਇਕ ਬਣਾਉਣ ਵਾਲੇ ਜ਼ਰੂਰ ਆਏ ਨੇ, ਪਰ ਸਾਡੇ ਨਾਇਕ ਨਾਇਕ ਹੀ ਰਹੇ ਨੇ, ਉਹਨਾਂ ਦੀ ਛਵੀ ਜਿਹੜੀ ਆ ਮਲੀਆ ਮੇਟ ਹੋ ਕੇ ਮਿੱਟੀ ਦੇ ਵਿੱਚ ਰਲ ਗਈ ਹੈ।
ਸਿੱਖ ਕੌਮ ਦੇ ਮਹਾਨ ਜਰਨੈਲ ਸੰਤ ਕਰਤਾਰ ਸਿੰਘ, ਭਾਈ ਅਮਰੀਕ ਸਿੰਘ ਅਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਲੋਕ ਅਤੇ ਖਾਸ ਤੌਰ ਤੇ ਨੌਜਵਾਨ ਆਪਣਾ ਰੋਲ ਮਾਡਲ ਸਮਝਦੇ ਨੇ। ਲੇਕਿਨ ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਹਿਮਾਚਲ ਦੀ ਮੈਂਬਰ ਪਾਰਲੀਮੈਂਟ ਕੰਗਨਾ ਰਣੌਤ ਅਕਸਰ ਹੀ ਉਹਨਾਂ ਨੂੰ ਲੈ ਕੇ ਬਿਆਨਬਾਜ਼ੀ ਦਿੰਦੀ ਹੋਈ ਨਜ਼ਰ ਆਉਂਦੀ ਹੈ। ਲੇਕਿਨ ਇਸ ਵਾਰ ਹੁਣ ਉਸ ਵੇਲੇ ਇੱਕ ਮੂਵੀ ਜੋ ਹੈ ਐਮਰਜੈਂਸੀ ਰਿਲੀਜ਼ ਕੀਤੀ ਜਾ ਰਹੀ ਹੈ, ਜਿਸ ਨੂੰ ਲੈ ਕੇ ਸਿੱਖ ਕੌਮ ਦੇ ਵਿੱਚ ਕਾਫੀ ਜਿਹੜੀ ਹੈ ਉਹ ਰੋਸ ਜਿਹੜਾ ਹੈ ਉਹ ਪਾਇਆ ਜਾ ਰਿਹਾ। ਦੂਸਰੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਲਗਾਤਾਰ ਹੀ ਅੱਜ ਮੂਵੀ ਨੂੰ ਰਿਲੀਜ਼ ਕੀਤਾ ਜਾਣਾ ਸੀ, ਲੇਕਿਨ ਪੰਜਾਬ ਵਿੱਚ ਬਹੁਤਾਤ ਜਗ੍ਹਾ ਤੇ ਇਸ ਮੂਵੀ ਨੂੰ ਚੱਲਣ ਨਹੀਂ ਦਿੱਤਾ ਗਿਆ। ਇਸ ਮਾਮਲੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਕੰਵਰ ਚੜ੍ਹਤ ਸਿੰਘ ਜੀ। ਕੰਵਰ ਚੜ੍ਹਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਕਹਿਣਾ ਚਾਹੋਗੇ, ਜਿਸ ਤਰ੍ਹਾਂ ਮੈਂ ਸ਼ੁਰੂਆਤ ਕੀਤੀ ਕਿ ਇਹ ਤਿੰਨੇ ਜਰਨੈਲ ਰੋਲ ਮਾਡਲ ਨੇ ਸਾਡੇ ਪੰਜਾਬ ਦੇ ਨੌਜਵਾਨਾਂ ਲਈ, ਲੇਕਿਨ ਬੀਬੀ ਕੰਗਣਾ ਰਣੌਤ ਵੱਲੋਂ ਲਗਾਤਾਰ ਹੀ ਇਸ ਤਰ੍ਹਾਂ ਦੇ ਬਿਆਨ ਦਿੱਤੇ ਜਾ ਰਹੇ ਨੇ, ਮੂਵੀਆਂ ਬਣਾਈਆਂ ਜਾ ਰਹੀਆਂ ਨੇ, ਕੀ ਕਹਿਣਾ ਚਾਹੋਗੇ ਸਭ ਤੋਂ ਪਹਿਲਾਂ?
ਅਕਸਰ ਜਿਨ੍ਹਾਂ ਦੇ ਕਿਰਦਾਰ ਆਪ ਗੰਧਲੇ ਤੇ ਕਾਲੇ ਹੁੰਦੇ ਆ, ਉਹ ਚੰਗੇ ਕਿਰਦਾਰਾਂ ਵਾਲੇ ਮਨੁੱਖ ਜਿਹੜੇ ਆ ਉਹਨਾਂ ਤੇ ਚਿੱਕੜ ਸੁੱਟਣ ਦੀ ਕੋਸ਼ਿਸ਼ ਕਰਦੇ ਆ। ਪਰ ਮੈਂ ਬੇਨਤੀ ਕਰਦਾ ਕਿ ਇਹਨਾਂ ਸ਼ਖਸੀਅਤਾਂ ਦਾ ਜਾਂ ਸਾਡੇ ਇਹਨਾਂ ਤੋਂ ਪਹਿਲਾਂ ਜਿਹੜੇ ਜਰਨੈਲ ਆਏ ਨੇ, ਉਹਨਾਂ ਦਾ ਸਾਲ ਦਰ ਸਾਲ ਸਾਡੇ ਮਨਾਂ ਦੇ ਵਿੱਚ ਸਤਿਕਾਰ ਜਿਹੜਾ ਵੱਧਦਾ ਜਾ ਰਿਹਾ ਹੈ। ਇੱਕ ਹੀਰੇ ਵਾਂਗੂ ਜਿਹੜੀ ਲਿਸ਼ਕ ਹੈ ਉਹਦੀ ਜਿਹੜੀ ਹੈ ਵੱਧਦੀ ਜਾ ਰਹੀ ਹੈ। ਸੋ ਆਹ ਨਹੀਂ ਹੈ ਕਿ ਇਹ ਸੂਰਜ ਤੇ ਕੱਪੜਾ ਪਾ ਦੇਣਗੇ, ਜੋ ਸੱਚ ਹੈ ਉਹ ਸੱਚ ਹੀ ਰਹੇਗਾ। ਕੂੜ ਨਖੁੱਟੇ ਨਾਨਕਾ ਓੜਕ ਓੜਕ ਸੱਚ ਰਹੀ। ਸੋ ਜਿੰਨੀ ਦੇਰ ਆਪਾਂ ਇਸ ਗੱਲ ਨੂੰ ਸਮਝ ਨਹੀਂ ਲੈਂਦੇ, ਉਨੀ ਦੇਰ ਸਾਨੂੰ ਲੱਗਦਾ ਸਕਦਾ ਕਿ ਝੂਠ ਦਾ ਪੱਲਾ ਜਿਹੜਾ ਭਾਰਾ ਹੋ ਰਿਹਾ ਹੈ, ਪਰ ਸੱਚ ਜਿਹੜਾ ਹੈ ਉਹ ਨਿੱਤਰ ਕੇ ਬਾਹਰ ਹੀ ਆਉਂਦਾ ਹੈ। ਅੱਜ ਸਾਰੀ ਦੁਨੀਆ ਇਹ ਗੱਲ ਨੂੰ ਜਾਣਦੀ ਕਿ ਉੱਨੀ ਸੌ ਚੁਰਾਸੀ ਦੇ ਵਿੱਚ ਕਿਵੇਂ ਕੈਲਕੂਲੇਟਡ ਤਰੀਕੇ ਦੇ ਨਾਲ ਤੇ ਸਰਕਾਰਾਂ ਵੱਲੋਂ ਜਿਨ੍ਹਾਂ ਦੇ ਮਨਾਂ ਦੇ ਵਿੱਚ, ਜਿਨ੍ਹਾਂ ਦੇ ਹਿਰਦਿਆਂ ਦੇ ਵਿੱਚ ਕਪਟ ਤੇ ਬੇਈਮਾਨੀ ਲੁਕੀ ਹੋਈ ਸੀ, ਅਹਿਸਾਨ ਫਰਾਮੋਸ਼ਕੀ ਦਾ ਜਿਹੜਾ ਹਨੇਰਾ ਛਾਇਆ ਹੋਇਆ ਸੀਗਾ, ਤੇ ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਕੀਤਾ। ਕਿੰਨੇ ਮਹੀਨੇ ਪਹਿਲਾਂ ਮੋਸਾਦ ਤੋਂ ਟ੍ਰੇਨਿੰਗ ਲਈ, ਕਿਹੜੀਆਂ ਕਿਹੜੀਆਂ ਏਜੰਸੀਆਂ ਉਹਦੇ 'ਚ ਇਨਵੋਲਵ ਸੀਗੀਆਂ, ਕਿਸ ਹਿਸਾਬ ਦੇ ਨਾਲ ਪਹਿਲਾਂ ਇੰਪਲੀਕੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਸੰਤਾਂ ਨੂੰ, ਸੰਤ ਜਰਨੈਲ ਸਿੰਘ ਤੇ ਭਾਈ ਅਮਰੀਕ ਸਿੰਘ ਨੂੰ ਖਰੀਦਣ ਦੀ ਕੋਸ਼ਿਸ਼ ਤੱਕ ਜਿਹੜੀ ਉਹ ਕੀਤੀ ਗਈ। ਜੇ ਨਾ ਖਰੀਦੇ ਗਏ, ਨਾ ਭਜਾਏ ਗਏ, ਉਹ ਲਾਲਚ ਵਸ ਆਣ ਕੇ ਤੇ ਉਹਨਾਂ ਨੇ ਧਰਮ ਨਾ ਵੇਚਿਆ, ਉਹਨਾਂ ਦੀ ਕਿਰਦਾਰ ਕੁਸ਼ੀ ਕਰਨੀ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਤੇ ਉਸ ਤੋਂ ਬਾਅਦ ਜਿਹੜਾ ਹਮਲਾ ਕਰਕੇ ਤੇ ਉਹਨਾਂ ਨੂੰ ਜਿਹੜਾ ਇਹ ਸ਼ਹੀਦ ਕਰ ਦਿੱਤਾ ਗਿਆ। ਤੇ ਅੱਜ ਫਿਰ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹਨਾਂ ਦੇ ਛਵੀ ਦੇ ਉੱਤੇ ਜਿਹੜਾ ਏ ਉਹ ਕਲੰਕ ਲਗਾ ਦਿੱਤਾ ਜਾਵੇ। ਪਰ ਇਹ ਜਿਹੀਆਂ ਹਰਕਤਾਂ ਜਿਹੜੀਆਂ ਸਰਕਾਰਾਂ ਕਰ ਰਹੀਆਂ ਨੇ ਜਾਂ ਇਹਨਾਂ ਦੇ ਮੈਂਬਰ ਪਾਰਲੀਮੈਂਟ ਕਰ ਰਹੇ ਨੇ ਜਾਂ ਜਿਹੜੇ ਟੁੱਕਲ ਜੇ ਇਹਨਾਂ ਦੇ ਜਿਹੜੇ ਆ ਉਹ ਪ੍ਰੋਡਿਊਸਰ ਜਾਂ ਡਾਇਰੈਕਟਰ ਜਾਂ ਐਕਟਰ ਕਰ ਰਹੇ ਨੇ, ਇਹਦੇ ਨਾਲ ਸੰਤਾਂ ਦੀ ਛਵੀ ਦੇ ਉੱਤੇ ਕੋਈ ਫਰਕ ਨਹੀਂ ਆਉਣਾ। ਪਰ ਇਹਨਾਂ ਦੀ ਜਿਹੜੀ ਛਵੀ ਹੈ ਉਹਦੇ ਤੇ ਲੋਕਾਂ ਨੇ ਜਿਹੜੀਆਂ ਪਹਿਲਾਂ ਦਸ ਲਾਹਨਤਾਂ ਪਾਉਣੀਆਂ ਸੀਗੀਆਂ, ਹੁਣ ਸੌ ਲਾਹਨਤਾਂ ਜਿਹੜੀਆਂ ਇਹਨਾਂ ਨੂੰ ਜਿਹੜੀਆਂ ਪੈਂਦੀਆਂ ਅਗਾਂਹ ਵੀ ਨਜ਼ਰ ਤੁਹਾਨੂੰ ਆਉਣਗੀਆਂ।
ਲੇਕਿਨ ਜਿਸ ਤਰ੍ਹਾਂ ਲਗਾਤਾਰ ਹੀ ਕੰਗਣਾ ਰਣੌਤ ਪੰਜਾਬ ਦੇ ਨੌਜਵਾਨਾਂ ਨੂੰ ਟਾਰਗੇਟ ਕਰਦੀ ਹੋਈ ਨਜ਼ਰ ਆਉਂਦੀ ਹੈ, ਹਮੇਸ਼ਾ ਹੀ ਕਦੀ ਵੱਖਵਾਦੀ, ਕਦੀ ਖਾਲਿਸਤਾਨੀ, ਕਦੀ ਕੁਝ ਕਹਿੰਦੇ ਹੋਏ ਨਜ਼ਰ ਆਉਂਦੇ ਨੇ, ਲੱਗਦਾ ਕਿ ਇਸ ਮੂਵੀ ਨਾਲ ਵੀ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ ਗਈ ਪੰਜਾਬ ਅਤੇ ਨਾਲ ਦੇ ਸੂਬਿਆਂ ਨੂੰ?
ਮੈਂ ਤੁਹਾਨੂੰ ਬੇਨਤੀ ਕਰਦਾ ਜੀ ਕਿ ਇਹਨਾਂ ਵੱਖਵਾਦੀਆਂ ਤੇ ਅੱਤਵਾਦੀਆਂ ਨੇ ਹੀ ਉੱਨੀ ਸੌ ਸੰਤਾਲੀ ਤੋਂ ਪਹਿਲਾਂ ਆਪਣੀਆਂ ਕੁਰਬਾਨੀਆਂ ਦੇ ਕੇ ਤੇ ਦੇਸ਼ ਨੂੰ ਜਿਹੜੀ ਬਰਤਾਨਵੀ ਸਰਕਾਰ ਤੋਂ ਆਜ਼ਾਦ ਕਰਾਇਆ ਸੀਗਾ। ਇਹਨਾਂ ਅੱਤਵਾਦੀਆਂ ਤੇ ਜਿਹੜੇ ਵੱਖਵਾਦੀਆਂ ਨੇ ਜਦੋਂ ਗ੍ਰੀਨ ਰੈਵੋਲੂਸ਼ਨ ਹੋਇਆ ਤੇ ਦੇਸ਼ ਨੂੰ ਉਸ ਵੇਲੇ ਅੰਨ ਚਾਹੀਦਾ ਸੀ, ਪ੍ਰੋਡਿਊਸ ਚਾਹੀਦਾ ਸੀਗਾ, ਕਣਕ ਚਾਹੀਦੀ ਸੀ, ਝੋਨਾ ਚਾਹੀਦਾ ਸੀਗਾ, ਤੇ ਉਸ ਵੇਲੇ ਸਭ ਤੋਂ ਵੱਡਾ ਜਿਹੜਾ ਕੰਟਰੀਬਿਊਸ਼ਨ ਜਾਂ ਜਦੋਂ ਡਿਫੈਂਸ ਬਜਟ ਜਦੋਂ ਆਪਾਂ ਵਧਾਉਣਾ ਸੀਗਾ ਭਾਰਤ ਦਾ, ਸਭ ਤੋਂ ਵੱਧ ਕੰਟਰੀਬਿਊਸ਼ਨ ਇਹਨਾਂ ਅੱਤਵਾਦੀ ਜਿਨ੍ਹਾਂ ਨੂੰ ਤੁਸੀਂ ਆਖਦੇ ਹੋ, ਜਿਨ੍ਹਾਂ ਨੂੰ ਵੱਖਵਾਦੀ ਤੁਸੀਂ ਆਖਦੇ ਹੋ, ਕਦੀ ਇਹ ਬੇਸ਼ਰਮ ਜਨਾਨੀ ਉਹਨਾਂ ਨੂੰ ਪਰਜੀਵੀ ਆਖਦੀ ਹੈ, ਸਭ ਤੋਂ ਵੱਡੀ ਕੰਟਰੀਬਿਊਸ਼ਨ ਸਾਡੀ ਹੈ ਇਸ ਦੇਸ਼ ਦੀ ਅਖੰਡਤਾ, ਆਜ਼ਾਦੀ ਤੇ ਸੁਰੱਖਿਆ ਦੇ ਲਈ। ਜਾਂ ਫਿਰ ਇਹ ਨੌਜਵਾਨ ਜਿਹਦੇ ਲਈ ਇਹ ਗਲਤ ਸ਼ਬਦ ਵਰਤਦੀ ਹੈ, ਅੱਜ ਵੀ ਸੀਨਾ ਤਾਣ ਕੇ ਚੀਨ ਤੇ ਪਾਕਿਸਤਾਨ ਦੇ ਨਾਲ ਲੜਦੇ ਪਏ ਆ, ਇਹਦੀ ਦੀਵਾਨੀ ਦੀ ਕੋਈ ਕੰਟਰੀਬਿਊਸ਼ਨ ਇਸ ਜਨਾਨੀ ਦੀ, ਬਜਾਏ ਕਿ ਇਹ ਨਫ਼ਰਤ ਦੇ ਬੀਜ ਜਿਹੜੇ ਆਉਣ ਵਾਲੀ ਜਨਰੇਸ਼ਨ ਦੇ ਹਿਰਦਿਆਂ ਦੇ ਵਿੱਚ ਬੋਂਦੀ ਪਈ ਹੈ। ਮੈਂ ਉਹਨਾਂ ਨੂੰ ਵੀ ਇਹ ਗੱਲ ਕਹਿ ਦੇਣਾ ਚਾਹੁੰਦਾ ਹੈ ਕਿ ਜੋ ਨਫ਼ਰਤ ਦਾ ਅੱਜ ਮਾਹੌਲ ਪੰਜਾਬ ਦੇ ਵਿੱਚ ਤੇ ਕੁੱਲ ਹਿੰਦੁਸਤਾਨ ਦੇ ਵਿੱਚ ਬਣਾਇਆ ਜਾ ਰਿਹਾ ਹੈ, ਉਹਦੇ ਪ੍ਰਭਾਵ ਚੋਂ ਬਾਹਰ ਆਣ ਕੇ ਤੇ ਇੱਕ ਰੀਅਲ ਇਮੇਜ ਨੂੰ ਵੇਖੋ, ਰੀਡ ਦਾ ਰਾਈਟ ਬੁੱਕਸ, ਜਿਹੜੀਆਂ ਕਿਤਾਬਾਂ ਨੇ। ਇਹ ਜੇ ਕਹਿੰਦੀ ਹੈ ਕਿ ਮੈਂ ਸੱਚ ਦਿਖਾਉਣਾ ਚਾਹੁੰਦੀ ਹਾਂ, ਤੇ ਜੋਇਸ ਪੈਟੀਗਰੂ ਦੀ ਕਿਤਾਬ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਹੋਈਆਂ ਨੇ ਉਹਨਾਂ ਨੂੰ ਮੂਵੀ ਦੇ ਰੂਪ ਦੇ ਵਿੱਚ ਰੂਪਮਾਨ ਕਰਕੇ ਦਿਖਾਵੇ ਜੇ ਜੁਰਤ ਹੈ। ਉਸ ਜਨਾਨੀ ਨੇ ਇਹ ਗੱਲ ਆਖੀ, ਲੇਖਿਕਾ ਨੇ, ਕਿ ਜੋ ਉੱਨੀ ਸੌ ਚੁਰਾਸੀ ਦਾ ਹਮਲਾ ਵੀ ਹੋਇਆ ਏ ਉਹ ਕੇਵਲ ਸੰਤਾਂ ਨੂੰ ਸ਼ਹੀਦ ਕਰਨ ਦੇ ਲਈ ਨਹੀਂ ਸੀ ਹੋਇਆ ਜਾਂ ਭਾਈ ਅਮਰੀਕ ਸਿੰਘ ਨੂੰ ਕੈਪਚਰ ਕਰਨ ਲਈ ਜਾਂ ਸ਼ਹੀਦ ਕਰਨ ਲਈ ਕੇਵਲ ਆ ਉਹਦਾ ਮਕਸਦ ਨਹੀਂ ਸੀ। ਸਿੱਖਾਂ ਦੀ ਵੱਧਦੀ ਚੜ੍ਹਤ ਨੂੰ ਕ੍ਰਸ਼ ਕਰਨ ਦੇ ਲਈ, ਸਿੱਖਾਂ ਦੀ ਸਪਿਰਿਟ ਨੂੰ ਕ੍ਰਸ਼ ਕਰਨ ਦੇ ਲਈ ਤੇ ਸਿੱਖਾਂ ਦੇ ਮੈਂਟੈਲਿਟੀ ਨੂੰ ਸਦਾ ਲਈ ਡੈਮੇਜ ਕਰਨ ਦੇ ਲਈ, ਜਿਵੇਂ ਅਹਿਮਦ ਸ਼ਾਹ ਅਬਦਾਲੀ ਨੇ ਹਮਲੇ ਕੀਤੇ, ਨਾਦਰ ਸ਼ਾਹ ਨੇ ਹਮਲੇ ਕੀਤੇ ਤੇ ਜਿਵੇਂ ਔਰੰਗਜ਼ੇਬ ਨੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰਨ ਦੇ ਯਤਨ ਕੀਤੇ, ਸਾਡੇ ਹਿਰਦਿਆਂ ਦੇ ਉੱਤੇ ਗੁੱਝੀਆਂ ਸੱਟਾਂ ਲਾਉਣ ਦੀ ਜਿਹੜੀ ਆ ਕੋਸ਼ਿਸ਼ ਕੀਤੀ, ਉਸੇ ਦੀ ਨਿਆਈ ਇਹ ਜਿਹੜਾ ਹਮਲੇ ਕੀਤੇ ਗਏ ਸੀਗੇ। ਹੈ ਹਿੰਮਤ ਤੇ ਲਾਓ ਮੂਵੀ ਦੇ ਵਿੱਚ, ਤੇ ਜੇ ਹਿੰਮਤ ਹੈ ਤੇ ਉੱਨੀ ਸੌ ਚੁਰਾਸੀ ਦੇ ਨਵੰਬਰ ਦੇ ਵਿੱਚ ਕਿਸ ਹਿਸਾਬ ਦੇ ਨਾਲ ਸਿੱਖਾਂ ਨੂੰ ਟਾਇਰ ਪਾ ਪਾ ਸਾੜਿਆ ਗਿਆ, ਸਿੱਖਾਂ ਦੇ ਜੂੜੇ ਬੰਨ੍ਹ ਕੇ ਉੱਤੇ ਕੈਰੋਸੀਨ ਤੇਲ ਪਾ ਕੇ ਅੱਗ ਲਾਈ ਜਾਂਦੀ ਸੀ। ਜਦੋਂ ਸਿੱਖ ਤੜਫਦੇ ਸੀ, ਕਹਿੰਦੇ ਸੀਗੇ ਕਿ ਉਹ ਦੇਖੋ ਸਿੱਖ ਭੰਗੜਾ ਡਾਲ ਰਹੇ ਆ, ਕੋਈ ਗੱਲ ਹੈ ਕਰਨ ਵਾਲੀ? ਜੇ ਹਿੰਮਤ ਆ ਤਾਂ ਇਹਨਾਂ ਚੀਜ਼ਾਂ ਦੇ ਉੱਤੇ ਬਣਾਈਏ। ਦੂਜੀ ਗੱਲ ਕਿ ਜਦੋਂ ਐਮਰਜੈਂਸੀ ਹੋਈ ਹੈ, ਉਦੋਂ ਸੰਤ ਕਰਤਾਰ ਸਿੰਘ ਖਾਲਸਾ ਭਿੰਡਰਾਂ ਵਾਲੇ ਮੁਖੀ ਸਨ, ਦਮਦਮੀ ਟਕਸਾਲ ਦੇ ਸੰਤ ਜਰਨੈਲ ਸਿੰਘ ਨਹੀਂ ਸਨ। ਉਹ ਸੰਤਾਂ ਦੇ ਅਕਾਲ ਚਲਾਣਾ ਕਰਨ ਤੋਂ ਬਾਅਦ ਲੇਟ ਉੱਨੀ ਸੌ ਸਤੱਤਰ ਜਾਂ ਅਰਲੀ ਆਪਾਂ ਕਹਿ ਸਕਦੇ ਹਾਂ ਉੱਨੀ ਸੌ ਅਠੱਤਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਨੇ ਕਮਾਨ ਸੰਭਾਲੀ ਤੇ ਬਖੂਬੀ ਆਪਣੀ ਜਿਹੜੀ ਆ ਉਹ ਸੇਵਾ ਨਿਭਾਈ ਆ।
ਲੇਕਿਨ ਅੱਜ ਜਿਸ ਤਰ੍ਹਾਂ ਹੀ ਫਿਲਮ ਨੂੰ ਪੰਜਾਬ 'ਚ ਰੋਕਿਆ ਗਿਆ, ਲਗਾਤਾਰ ਹੀ ਉਹ ਪੋਸਟਾਂ ਪੈ ਰਹੀਆਂ ਨੇ ਕੰਗਣਾ ਰਣੌਤ ਵੱਲੋਂ, ਲਗਾਤਾਰ ਹੀ ਫਿਰ ਜਿਹੜੀ ਹੈ ਜ਼ਬਾਨ ਤਲਾਸ਼ੀ ਜਿਹੜੀ ਹੈ ਤੇਜ਼ ਹੋ ਗਈ ਹੈ। ਕੀ ਲੱਗਦਾ ਤੁਹਾਨੂੰ, ਕੀ ਲੱਗਦਾ ਕਿ ਫਿਰ ਦੁਬਾਰਾ ਤੇ ਇਸ ਤਰ੍ਹਾਂ ਦੇ ਹੀ ਮੂਡ 'ਚ ਉਹ ਨਜ਼ਰ ਆਉਂਦੀ ਹੈ?
ਜਦੋਂ ਦਰਜਨ ਕੁ ਮੂਵੀਆਂ ਭਾਈ ਸਾਹਿਬ ਜੀ ਫਲੋਪ ਹੋ ਗਈਆਂ ਹੋਣ ਨਾ, ਤੇ ਇੱਕ ਹੋਰ ਫਲੋਪ ਹੋਣ ਡਈ ਹੋਏ, ਤੇ ਸੱਪ ਵਾਂਗੂ ਫਿਰ ਉਹ ਅੱਜ ਜਿਹੜੀ ਇਹ ਤੜਫਦੀ ਪਈ ਹੈ ਜਨਾਨੀ, ਉਹਨੂੰ ਪਤਾ ਹੈ ਕਿ ਪਹਿਲਾਂ ਵੀ ਫਲੋਪ ਹੋਈਆਂ ਨੇ, ਪ੍ਰੋਪੋਗੈਂਡੇ ਵਾਲੀ ਮੂਵੀਆਂ ਵੀ ਫਲੋਪ ਹੋ ਗਈਆਂ, ਜਿਹੜੀਆਂ ਉਂਝ ਬਣਾਈਆਂ ਉਹ ਵੀ ਜਿਹੜੀਆਂ ਫਲੋਪ ਹੋ ਗਈਆਂ, ਪ੍ਰੋਡਕਸ਼ਨ ਬਜਟ ਦਾ ਦਸ ਪਰਸੈਂਟ ਵੀ ਜਿਹੜੀ ਵਸੂਲ ਨਹੀਂ ਸਕੀਆਂ, ਪ੍ਰੋਫਿਟ ਤਾਂ ਵੱਖਰੀ ਗੱਲ ਹੈ। ਸੋ ਐਤਕੀ ਨੇ ਸੋਚਿਆ ਕਿ ਸਿੱਖਾਂ ਦੇ ਖਿਲਾਫ ਇੱਕ ਨੈਰੇਟਿਵ ਸਿਰਜ ਕੇ ਤੇ ਬਹੁ ਗਿਣਤੀ ਜਿਹੜੇ ਵੀਰ ਨੇ ਉਹਨਾਂ ਦੇ ਮਨਾਂ ਦੇ ਵਿੱਚ ਨਫ਼ਰਤ ਦੇ ਬੀਜ ਬੋ ਕੇ ਤੇ ਆਪਣੀ ਮੂਵੀ ਨੂੰ ਹਿੱਟ ਕਰਾ ਲਿਆ ਜਾਵੇ ਤੇ ਨਾਲ ਦੇ ਨਾਲ ਆਉਣ ਵਾਲੀ ਇਲੈਕਸ਼ਨਾਂ ਦੇ ਵਿੱਚ ਇਹਦਾ ਫਾਇਦਾ ਵੀ ਲੈ ਲਿਆ ਜਾਵੇ। ਪਰ ਮੈਂ ਇਹ ਗੱਲ ਸਮਝਦਾ ਕਿ ਕਈ ਹਿੰਦੂ ਵੀਰਾਂ ਨਾਲ ਗੱਲ ਹੋਈ, ਸਨਾਤਨੀ ਜਿਹੜੇ ਕੱਟੜ ਸਨਾਤਨੀ ਨੇ ਉਹਨਾਂ ਵੀਰਾਂ ਨਾਲ, ਮੁਸਲਮਾਨਾਂ ਨਾਲ ਗੱਲ ਹੋਈ, ਵੀਰਾਂ ਦੇ ਨਾਲ, ਈਸਾਈ ਵੀਰਾਂ ਦੇ ਨਾਲ ਗੱਲ ਹੋ ਰਹੀ ਹੈ, ਸਾਰੇ ਇਸ ਮੂਵੀ ਦਾ ਜਿਹੜਾ ਵਿਰੋਧ ਕਰਦੇ ਪਏ ਆ, ਕਿਉਂਕਿ ਅੱਜ ਆਪਾਂ ਵੇਖਦੇ ਪਏ ਆ ਪੂਰੀ ਦੁਨੀਆ ਦੇ ਵਿੱਚ ਇਸ ਵੇਲੇ ਜਿੰਨੀ ਨਫ਼ਰਤ ਚੱਲਦੀ ਪਈ, ਜਿੰਨੇ ਕ੍ਰਾਈਸਿਸ ਆਏ ਹੋਏ, ਜਿੰਨੀਆਂ ਜੰਗਾਂ ਚੱਲਦੀਆਂ ਪਈਆਂ ਨੇ, ਕੋਈ ਵੀ ਨਹੀਂ ਚਾਹੁੰਦਾ ਕਿ ਇਹ ਜਿਹੜੀ ਅੱਗ ਹੈ ਦੁਨੀਆ 'ਚ ਲੱਗੀ ਹੋਈ ਉਹ ਭਾਰਤ ਵੱਲ ਵੀ ਆਵੇ। ਸੋ ਇਹਦੀ ਮੂਵੀ ਨੂੰ ਇੱਕ ਪ੍ਰੋਪੋਗੈਂਡਾ ਫਿਲਮ ਦਾ ਨਾਂ ਦੇ ਕੇ ਕਿ ਕੇਵਲ ਸਿੱਖਾਂ ਨੂੰ ਉਕਸਾ ਕੇ ਤੇ ਇਹ ਪਬਲਿਸਿਟੀ ਚਾਹੁੰਦੀ ਸੀ ਕਿ ਹਿੰਦੂ ਵੀਰਾਂ ਦੇ ਹਿਰਦਿਆਂ 'ਚ ਨਫ਼ਰਤ ਦੇ ਬੀਜ ਬੋ ਕੇ ਤੇ ਆਪਣੀ ਮੂਵੀ ਨੂੰ ਹਿੱਟ ਕਰਨਾ ਚਾਹੁੰਦੀ ਸੀ, ਫਲੋਪ ਹੋ ਗਈ। ਇਹਦੀ ਆਈਡੀਓਲੋਜੀ ਵੀ, ਇਹਦਾ ਪ੍ਰੋਪੋਗੈਂਡਾ ਵੀ ਤੇ ਇਹਦੀ ਮੂਵੀ ਵੀ ਭਾਈ ਸਾਹਿਬ ਇਹ ਜਿਹੜੀ ਫਲੋਪ ਹੋਏਗੀ।
ਤੁਸੀਂ ਇਲੈਕਸ਼ਨਸ ਦੀ ਗੱਲ ਕੀਤੀ, ਹੁਣ ਕੁਝ ਸਮੇਂ ਬਾਅਦ ਦਿੱਲੀ ਦੇ ਵਿੱਚ ਵੀ ਇਲੈਕਸ਼ਨ ਨੇ, ਕੀ ਲੱਗਦਾ ਨਹੀਂ ਕਿ ਇਸ ਨੂੰ ਲੈ ਕੇ ਵੀ ਦਿਮਾਗ 'ਚ ਚੱਲਦਾ ਹੋਵੇ ਕਿ ਇਸ ਮੂਵੀ ਨੂੰ ਰਿਲੀਜ਼ ਕਰ ਦਿੱਤਾ ਜਾਵੇ ਤਾਂ ਜੋ ਕਿ ਇੱਕ ਵੱਖਰਾ ਪ੍ਰੋਪਾਗੈਂਡਾ ਖੜਾ ਕੀਤਾ ਜਾ ਸਕੇ?
ਇਕਨੋਮੀ ਫੇਲ ਹੋ ਗਈ ਹੈ, ਰੁਪਈਆ ਥੱਲੇ ਡਿੱਗ ਗਿਆ, ਬੇਰੁਜ਼ਗਾਰੀ ਆਲ ਟਾਈਮ ਹਾਈ ਚੱਲਦੀ ਪਈ ਹੈ। ਜਿਹੜਾ ਹੈਪੀਨੈਸ ਇੰਡੈਕਸ ਸੀਗਾ ਦੇਸ਼ ਆਪਣੇ ਦੁਨੀਆ ਦਾ ਇੱਕ ਇੰਡੈਕਸ ਆਂਦਾ ਹੈਪੀਨੈਸ ਇੰਡੈਕਸ, ਉਹਦੇ ਵਿੱਚ ਅੱਜ ਤੋਂ ਪਹਿਲਾਂ ਆਪਾਂ ਇੰਨੇ ਥੱਲੇ ਕਦੀ ਨਹੀਂ ਗਏ। ਸੋ ਜੋ ਮਸਲੇ ਆ ਰਹੇ ਨੇ ਜਾਂ ਸੈਕੂਲਰਿਜ਼ਮ ਤੇ ਮਸਲੇ ਆ ਰਹੇ ਨੇ ਤੇ ਫਰੀਡਮ ਆਫ ਪ੍ਰੈਸ ਤੇ ਜਿਹੜੇ ਮਸਲੇ ਆ ਰਹੇ ਨੇ, ਪ੍ਰੈਸ ਵੀ ਹੁਣ ਜਿਹੜੀ ਆ ਦੱਬੀ ਦੱਬੀ ਘੁੱਟੀ ਘੁੱਟੀ ਆਪਦੇ ਆਪ ਨੂੰ ਮਹਿਸੂਸ ਕਰਦੀ ਪਈ ਹੈ। ਸੋ ਉਹ ਸਾਰੇ ਚੀਜ਼ ਦੇ ਉੱਤੇ ਪਰਦਾ ਪਾ ਕੇ, ਕਿਉਂਕਿ ਇੰਨਾ ਚੀਜ਼ਾਂ ਨੂੰ ਰਿਜ਼ੋਲਵ ਕਰਨ ਦੇ ਲਈ ਹਿੰਮਤ ਚਾਹੀਦੀ ਹੈ, ਬਲ ਚਾਹੀਦਾ ਹੈ, ਸੋਚ ਚਾਹੀਦੀ ਹੈ ਤੇ ਨੀਤ ਚਾਹੀਦੀ ਹੈ। ਇਹ ਸਾਰੀ ਚੀਜ਼ਾਂ ਦੀ ਜਾਂ ਤਾਂ ਇਹਨਾਂ 'ਚ ਘਾਟ ਹੋ ਸਕਦੀ ਹੈ ਤੇ ਜਾਂ ਇਹ ਰਿਪੇਅਰ ਕਰਨਾ ਹੀ ਨਹੀਂ ਚਾਹੁੰਦੇ। ਸੋ ਉਸ ਚੀਜ਼ ਤੇ ਸਾਰੇ ਤੇ ਪਰਦਾ ਪਾ ਕੇ ਤੇ ਧਰਮ ਦੇ ਆਧਾਰ ਦੇ ਉੱਤੇ ਇਸ ਦੇਸ਼ ਦੇ ਲੋਕਾਂ ਨੂੰ ਵੰਡ ਕੇ ਪ੍ਰੋਪੋਗੈਂਡਾ ਕਰਕੇ ਤੇ ਪਹਿਲਾਂ ਕਿਸਾਨਾਂ ਨੂੰ ਪਹਿਲਾਂ ਗਾਲਾਂ ਕੱਢੀਆਂ ਆਪਾਂ, ਜਿਹੜੇ ਅੰਨ ਪੈਦਾ ਕਰਕੇ ਦਿੰਦੇ, ਅੰਨਦਾਤਾ ਆਪਾਂ ਕਹਿੰਦੇ ਆ, ਤੇ ਹੁਣ ਜਿਹੜਾ ਇਹ ਆਪਾਂ ਧਾਰਮਿਕ ਸੈਂਟੀਮੈਂਟਸ ਨੂੰ ਭੜਕਾ ਕੇ ਤੇ ਬਹੁ ਗਿਣਤੀ ਤੋਂ ਆਪਾਂ ਵੋਟਾਂ ਲੈਣਾ ਚਾਹੁੰਦੇ, ਪਰ ਲੋਕੀ ਸਿਆਣੇ ਨੇ, ਨਾ ਇਹਨਾਂ ਦੀ ਫਿਲਮ ਚੱਲਣੀ ਤੇ ਨਾ ਇਹਨਾਂ ਦਾ ਪ੍ਰੋਪੋਗੈਂਡਾ ਚੱਲਣਾ।
ਲੇਕਿਨ ਕਈ ਲੋਕਾਂ ਨਾਲ ਗੱਲਬਾਤ ਕੀਤੀ ਜਿਨ੍ਹਾਂ ਨੇ ਮੂਵੀ ਦੇਖੀ, ਉਹਨਾਂ ਨੇ ਕਿਹਾ ਕਿ ਕੁਝ ਸੀਨ ਜਿਹੜੇ ਨੇ ਕੱਟੇ ਵੀ ਗਏ ਨੇ, ਲੇਕਿਨ ਕਾਂਗਰਸ ਨੂੰ ਬਹੁਤ ਡਾਊਨਫਾਲ ਦਿਖਾਇਆ ਗਿਆ, ਬੀਜੇਪੀ ਨੂੰ ਦਿਖਾਇਆ ਗਿਆ ਕਿ ਉਹ ਇੱਕਦਮ ਨਾਇਕ ਬਣ ਕੇ ਸਾਹਮਣੇ ਆਏ ਨੇ। ਤੁਹਾਨੂੰ ਲੱਗਦਾ ਹੈ ਕਿ ਇਹ ਜਿਹੜਾ ਐਪੀਸੋਡ ਹੈ, ਕਿਉਂਕਿ ਮਾਈ ਕੰਟਰੀ ਮਾਈ ਰਾਈਟ ਦੇ ਵਿੱਚ ਆਲਰੇਡੀ ਲਿਖਿਆ ਗਿਆ ਸੀਗਾ ਕਿ ਅਸੀਂ ਜਿਹੜਾ ਸੀਗਾ ਉਹ ਪ੍ਰੈਸ਼ਰ ਕੀਤਾ ਗਿਆ, ਤੁਹਾਨੂੰ ਲੱਗਦਾ ਕਿ ਇਹ ਪ੍ਰੋਪੋਗੰਡਾ, ਮੈਂ ਇਸੇ ਕਰਕੇ ਬਾਰ-ਬਾਰ ਕਹਿਣਾ ਕਿ ਇਲੈਕਸ਼ਨਸ ਹੈਗੀਆਂ ਨੇ ਤਾਂ ਕਰਕੇ ਤਾਂ ਨਹੀਂ ਕੀਤਾ ਜਾ ਰਿਹਾ?
ਮੈਂ ਤੁਹਾਨੂੰ ਇਹਦੇ 'ਚ ਇੱਕ ਬੇਨਤੀ ਕਰ ਦੇਣਾ ਚਾਹੁੰਦਾ ਹਾਂ ਕਿ ਜੋ ਵੀ ਹੋਇਆ ਉਹਦੇ ਵਿੱਚ ਕੇਵਲ ਕੋਈ ਇੱਕ ਪਾਰਟੀ ਨਹੀਂ ਸੀ ਹੈ। ਐਲ ਕੇ ਅਡਵਾਨੀ ਸਾਹਿਬ ਜਿਹਦੀ ਕਿਤਾਬ ਦੀ ਤੁਸੀਂ ਗੱਲ ਕੀਤੀ ਹੈ, ਉਹਦੇ 'ਚ ਸਾਫ਼-ਸਾਫ਼ ਲਿਖਿਆ ਹੋਇਆ ਏ ਕਿ ਕੀਤਾ ਤਾਂ ਭਾਵੇਂ ਇੰਦਰਾ ਨੇ ਹੈ, ਪਰ ਇੰਦਰਾ ਨੂੰ ਪੰਪ ਅਸੀਂ ਦਿੱਤਾ ਕਿ ਦੁਰਗਾ ਤੂੰ ਹੈ। ਸੋ ਇਸ ਕਰਕੇ ਜੇ ਆਪਾਂ ਕਹੀਏ ਕਿ ਸਾਡੇ ਕੁੜਤੇ ਬਹੁਤ ਚਿੱਟੇ ਨੇ ਤੇ ਅਗਲਿਆਂ ਦੇ ਮੈਲੇ ਨੇ, ਆਪਣੇ ਵੀ ਓਨੇ ਹੀ ਮੈਲੇ ਨੇ। ਸੋ ਇਹ ਮੈਂ ਗੱਲ ਕਹਿ ਦੇਣਾ ਚਾਹੁੰਦਾ। ਸੋ ਉਹ ਜਿਹੜਾ ਹਮਲਾ ਕੀਤਾ ਗਿਆ ਸੀਗਾ ਇੱਕ ਸੋਚ ਵੱਲੋਂ, ਅਧਰਮੀਆਂ ਵੱਲੋਂ ਕੀਤਾ ਗਿਆ ਸੀ, ਉਹ ਭਾਵੇਂ ਕਿਸੇ ਵੀ ਪਾਰਟੀ ਦੇ ਹੋਣ। ਸੋ ਇਸ ਕਰਕੇ ਇਹਦੇ 'ਚ ਕਾਂਗਰਸ ਭਾਜਪਾ ਵਾਲੀ ਗੱਲ ਨਹੀਂ ਹੈ। ਉਹ ਇੱਕ ਹਮਲਾ ਸਿੱਖ ਸੈਂਟੀਮੈਂਟ ਦੇ ਖਿਲਾਫ, ਸਿੱਖ ਸਪਿਰਿਟ ਦੇ ਖਿਲਾਫ, ਸਿੱਖ ਸੋਚ ਦੇ ਖਿਲਾਫ ਤੇ ਸਾਡੀ ਵਕਤ ਦੀ ਸ਼ਕਤੀ ਦੇ ਖਿਲਾਫ ਜਿਹੜਾ ਕੀਤਾ ਗਿਆ। ਤੇ ਸ਼ਕਤੀ ਕੀ ਮੰਗ ਰਹੀ ਸੀ? ਦੇਸ਼ ਦੀ ਤਕਸੀਮ ਨਹੀਂ ਸੀ ਚਾਹੁੰਦੀ, ਕਿਸੇ ਧਰਮ ਨੂੰ ਨੇਸਤੋ ਨਬੂਤ ਨਹੀਂ ਸੀ ਕਰਨਾ ਚਾਹੁੰਦੀ। ਜਿਹੜੀ ਉਹ ਵੱਧ ਰਹੀ ਸੀ ਸ਼ਕਤੀ, ਜਿਹੜੀ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਭਾਈ ਸਾਹਿਬ ਭਾਈ ਅਮਰੀਕ ਸਿੰਘ ਜੀ ਜੋੜੀ ਜਿਹੜੀ ਆ ਉਹ ਸ਼ਕਤੀ ਨੂੰ ਵਧਾ ਰਹੀ ਸੀ ਤੇ ਗੁਰੂ ਮਹਾਰਾਜ ਦੀ ਓਟ ਸਦਕਾ ਵੱਧਦੀ ਪਈ ਸੀਗੀ। ਉਹ ਪੰਜਾਬ ਦੇ ਹੱਕਾਂ ਦੀ ਗੱਲ ਕਰਦੇ ਸੀ। ਜਿੱਧਰ ਸਿੱਖਾਂ ਦੇ ਹੱਕਾਂ ਦੀ ਗੱਲ ਕਰਦੇ ਸੀ, ਉੱਥੇ ਪੰਜਾਬ ਦੇ ਵਪਾਰ ਦੀ ਗੱਲ ਕਰਦੇ ਸੀ, ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ ਸੀ, ਪੰਜਾਬ ਦੇ ਰੁਜ਼ਗਾਰ ਦੀ ਗੱਲ ਕਰਦੇ ਸੀ, ਪੰਜਾਬ ਦੀ ਫੌਜੀਆਂ ਦੀ ਗੱਲ ਕਰਦੇ ਸੀ, ਪੰਜਾਬ ਦੀ ਗੱਲ ਹੋ ਰਹੀ ਸੀ। ਸੋ ਜਦੋਂ ਉਸ ਚੀਜ਼ ਨੂੰ ਸਪਰੈਸ ਕਰਨ ਦੇ, ਕਿਉਂਕਿ ਪੂਰਾ ਨਹੀਂ ਸੀ ਕਰਨਾ ਚਾਹੁੰਦੇ, ਕਿਉਂਕਿ ਜਦੋਂ ਇਹ ਹਿੰਦੁਸਤਾਨ ਪਾਕਿਸਤਾਨ ਦੀ ਵੰਡ ਹੋਈ ਹੈ, ਦੋ ਮਹੀਨੇ ਨਹੀਂ ਸੀ ਹੋਏ ਜਦੋਂ ਸਿੱਖਾਂ ਨੂੰ ਜਰਾਇਮ ਪੇਸ਼ਾ ਕੌਮ ਆਖਿਆ ਗਿਆ। ਬਜਾਏ ਕਿ ਆਪਾਂ ਉਸ ਕੌਮ ਨੂੰ ਨਵਾਜ਼ੀਏ ਉਹਨਾਂ ਵਾਅਦਿਆਂ ਦੇ ਨਾਲ ਜਿਨ੍ਹਾਂ ਵਾਅਦਿਆਂ ਦੇ ਸਿਰ ਤੇ ਆਪਾਂ ਸਿੱਖਾਂ ਨੂੰ ਅਗਾਂਹ ਲਗਾ ਕੇ ਸ਼ਹੀਦੀਆਂ ਦਵਾਈਆਂ ਨੇ, ਤੇ ਆਪਾਂ ਪ੍ਰੋਪੋਗੈਂਡਾ ਕਰਨਾ ਸ਼ੁਰੂ ਉਦੋਂ ਕਰਤਾ, ਤੇ ਉਸ ਤੋਂ ਬਾਅਦ ਚੁਰਾਸੀ ਵੀ ਹੋਇਆ। ਤੇ ਅੱਜ ਵੀ ਮੈਂ ਇਹ ਗੱਲ ਕਹਿਣਾ ਚਾਹੁੰਦਾ ਦੇਸ਼ ਦੇ ਹੁਕਮਰਾਨਾਂ ਨੂੰ ਕਿ ਬਜਾਏ ਕਿ ਆਪਾਂ ਇਹਦਾ ਹੋਰ ਖਿਲਾਰਾ ਪਾਈਏ, ਕਿਉਂਕਿ ਦਾਗ ਇਹਦੇ ਤੇ ਜਿਹੜੇ ਸਿੱਖਾਂ ਦੀ ਛਵੀ ਤੇ ਕੋਈ ਦਾਗ ਨਹੀਂ ਆ ਰਿਹਾ। ਅੱਜ ਸਾਰੀ ਦੁਨੀਆ ਨੂੰ ਪਤਾ ਸਾਡਾ ਇਤਿਹਾਸ ਕੀ ਹੈ। ਅੱਜ ਬਿੱਲ ਪਾਸ ਹੁੰਦੇ ਪਏ ਨੇ ਵੱਖੋ ਵੱਖਰੀ ਪਾਰਲੀਮੈਂਟਸ ਦੇ ਵਿੱਚ, ਵੱਖੋ ਵੱਖਰੇ ਹਾਊਸਿਸ ਦੇ ਵਿੱਚ, ਵੱਖੋ ਵੱਖਰੇ ਸੂਬਿਆਂ ਦੇ ਵਿੱਚ, ਦੇਸ਼ਾਂ ਦੇ ਵਿੱਚ ਕਿ ਜੋ ਉੱਨੀ ਸੌ ਚੁਰਾਸੀ ਦਾ ਘੱਲੂਘਾਰਾ ਕੀਤਾ ਗਿਆ, ਉਹ ਰਾਇਟਸ ਨਹੀਂ ਸੀ, ਉਹ ਦੰਗੇ ਨਹੀਂ ਸੀ, ਉਹ ਦਰਅਸਲ ਜਿਵੇਂ ਪੁਰਾਤਨ ਸਮਿਆਂ ਦੇ ਵਿੱਚ ਸਾਡੇ ਤੇ ਘੱਲੂਘਾਰੇ ਹੋਏ, ਇਹ ਅਜੋਕੇ ਸਮੇਂ ਦਾ ਘੱਲੂਘਾਰਾ ਜਿਹੜਾ ਉੱਨੀ ਸੌ ਚੁਰਾਸੀ ਦੇ ਵਿੱਚ ਹੋਇਆ। ਸੋ ਇਸ ਕਰਕੇ ਬਜਾਏ ਕਿ ਆਪਾਂ ਉਸ ਚੀਜ਼ ਤੇ ਕਵਰ ਅਪ ਕਰਨ ਦੀ ਕੋਸ਼ਿਸ਼ ਕਰੀਏ, ਮੈਂ ਅੱਜ ਵੀ ਇਸ ਸਰਕਾਰ ਨੂੰ ਗੱਲ ਜਿਹੜੀ ਹੈ ਕਹਿਣਾ ਚਾਹੁੰਦਾ ਹੈ, ਇਹ ਗੱਲ ਕਾਂਗਰਸ ਜਾਂ ਭਾਜਪਾ ਦੀ ਨਹੀਂ ਗੀ, ਇਹ ਗੱਲ ਹੈ ਕਿ ਜਿਹੜੀ ਕੌਮ ਨੇ ਸਭ ਤੋਂ ਜ਼ਿਆਦੀਆਂ ਕੁਰਬਾਨੀਆਂ ਕੀਤੀਆਂ ਹੈ, ਆਪਾਂ ਉਸ ਕੌਮ ਨੂੰ ਮਹਿਫੂਜ਼ ਕਰਕੇ ਉਹਦੇ ਹੱਕ ਦੇ ਦਈਏ, ਬਜਾਏ ਕਿ ਆਪਾਂ ਇਹਦਾ ਹੋਰ ਖਿਲਾਰਾ ਪਾਈਏ। ਉਸ ਕੌਮ ਨੂੰ ਨਾਲ ਰੱਖਣਾ ਚਾਹੀਦਾ ਹੈ, ਉਸ ਕੌਮ ਨੂੰ ਬਣਦੇ ਹੱਕ ਦੇਣੇ ਚਾਹੀਦੇ ਆ। ਜੋ ਉਸ ਕੌਮ ਦੇ ਸੈਂਟੀਮੈਂਟਸ ਨੇ, ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬੇਅਦਬੀਆਂ ਹੋ ਰਹੀਆਂ ਨੇ, ਬੰਦੀ ਸਿੰਘਾਂ ਦਾ ਮਸਲਾ ਹੈ, ਪਾਣੀਆਂ ਦਾ ਮਸਲਾ, ਸਾਡੀ ਬੋਲੀ ਦਾ ਮਸਲਾ, ਸਾਡੀ ਹੋਂਦ ਦਾ ਮਸਲਾ ਹੈ, ਜੋ ਗੁਰਬਾਣੀ ਦੇ ਤਰਕ ਹੁੰਦੇ ਨੇ ਉਹਦਾ ਮਸਲਾ ਹੈ। ਸੋ ਉਹ ਸਾਰੇ ਜਿਹੜੇ ਰਿਜ਼ੋਲਵ ਕਰ ਲੈਣੇ ਚਾਹੀਦੇ ਆ, ਬਜਾਏ ਕਿ ਆਪਾਂ ਇਹਨੂੰ ਜ਼ਿਆਦਾ ਐਗਜ਼ੈਜਰੇਟ ਕਰੀਏ।
ਲੇਕਿਨ ਭਾਰਤੀ ਜਨਤਾ ਪਾਰਟੀ ਕਿਉਂ ਨਹੀਂ ਉਹਨਾਂ ਨੂੰ ਰੋਕ ਪਾ ਰਹੀ? ਬੇਸ਼ੱਕ ਕਹਿ ਰਹੇ ਨੇ ਕਿ ਉਹਦੇ ਆਪਣੇ ਬਿਆਨ ਹੋ ਸਕਦੇ ਕੰਗਣਾ ਰਣੌਤ ਦੇ, ਲੇਕਿਨ ਰੋਕ ਕਿਉਂ ਨਹੀਂ ਪਾ ਰਹੀ? ਕੀ ਲੱਗਦਾ ਤੁਹਾਨੂੰ? ਲੱਗਦਾ ਨਹੀਂ ਕਿ ਆਪ ਹੀ ਮਿਜ਼ਾਈਲ ਛੱਡੀ ਹੋਈ ਆ, ਆਪ ਹੀ ਸਾਰਾ ਕੁਝ ਕੀਤਾ ਜਾ ਰਿਹਾ?
ਵੇਖੋ, ਕਹਿਣ ਵਾਲੀਆਂ ਗੱਲਾਂ ਨੇ। ਹੁਣ ਮੈਂ ਇੱਧਰ ਕਿਸੇ ਨੂੰ ਘੱਲ ਦੇਵਾਂ ਕਿਸੇ ਕੰਮ ਦੇ ਲਈ, ਤੇ ਜਦੋਂ ਉਹਦਾ ਕੰਮ ਫੜਿਆ ਜਾਵੇ ਤੇ ਪੁਲਿਸ ਆ ਕੇ ਮੈਨੂੰ ਪੁੱਛੇ, ਮੈਂ ਕਹੂੰਗਾ ਯਾਰ ਮੈਂ ਤਾਂ ਜਾਣਦਾ ਹੀ ਨਹੀਂ, ਹਨਾ, ਉਹਦਾ ਆਪਦਾ ਕੰਮ ਹੋ ਸਕਦਾ। ਸੋ ਐਸੀ ਕੋਈ ਗੱਲ ਨਹੀਂ ਹੁੰਦੀ। ਸਰਕਾਰ ਚਾਹਵੇ ਤੇ ਬੜਾ ਕੁਝ ਕਰ ਵੀ ਸਕਦੀ ਹੈ, ਸਰਕਾਰ ਚਾਹਵੇ ਤੇ ਬੜਾ ਕੁਝ ਰੋਕ ਵੀ ਸਕਦੀ ਹੈ। ਸੋ ਇਸ ਕਰਕੇ ਮੈਂ ਇਹੀ ਗੱਲ ਕਹਿ ਦੇਣਾ ਚਾਹੁੰਦਾ ਕਿ ਇਹ ਤਾਂ ਹੈ ਨਹੀਂਗਾ ਕਿ ਇਹਦੇ ਤੋਂ ਉੱਤੇ ਕੋਈ ਕੰਟਰੋਲ ਨਹੀਂ ਸੀ ਹੋ ਸਕਦਾ। ਜਿਹੜਾ ਸੈਂਸਰ ਬੋਰਡ ਅੱਜ ਸਰਕਾਰ ਕਹਿ ਰਹੀ ਕਿ ਸੈਂਸਰ ਬੋਰਡ ਦੇ ਹੱਥ 'ਚ ਹੁੰਦਾ, ਚੇਅਰਮੈਨ ਤੁਸੀਂ ਲਾਉਂਦੇ ਹੋ, ਮੈਂਬਰ ਤੁਸੀਂ ਲਾਉਂਦੇ ਹੋ। ਸੋ ਇਸ ਕਰਕੇ, ਕਿਉਂਕਿ ਇਸ ਗੱਲ ਤੇ ਮੇਰੀ ਪਹਿਲਾਂ ਵੀ ਡਿਬੇਟ ਹੋਈ ਸੀਗੀ ਕਿ ਮੈਂਬਰ ਤਾਂ ਜਿਹੜੇ ਆ ਉਹ ਸੈਂਟਰ ਸਰਕਾਰ ਵੱਲੋਂ ਲੱਗਦੇ ਆ। ਸੋ ਇਸ ਕਰਕੇ ਸੈਂਸਰ ਬੋਰਡ ਨੂੰ ਇੰਨੀ ਕੁ ਮੈਂ ਸਮਝਦਾ ਕਿ ਉਹਨੂੰ ਆਪਣੀ ਰਿਸਪੌਂਸਿਬਿਲਟੀ ਦਾ ਪਤਾ, ਜ਼ਿੰਮੇਵਾਰੀ ਦਾ ਪਤਾ ਹੋਣਾ ਚਾਹੀਦਾ ਸੀਗਾ ਤੇ ਇੰਨੀ ਸ਼ਰਮ ਕਰਨੀ ਚਾਹੀਦੀ ਸੀਗੀ ਕਿ ਜਿਹੜੀ ਇੱਕ ਮਾਰਸ਼ਲ ਕੌਮ ਆ ਤੁਹਾਡੇ ਕੋਲ, ਤੁਸੀਂ ਉਹਨੂੰ ਨਿੰਦਣ ਅੱਜ ਬੈਠੇ ਹੋਏ ਹੋ।
ਲੇਕਿਨ ਪੰਜਾਬ ਸਰਕਾਰ ਵੀ ਕੁਛ ਨਹੀਂ ਇੱਥੇ ਵਿਖਾ ਸਕੀ ਚੜ੍ਹਤ ਸਿੰਘ ਜੀ, ਲੇਕਿਨ ਚਾਹੁੰਦੀ ਤੇ ਉਹ ਵੀ ਪੰਜਾਬ 'ਚ ਬੰਦ ਕਰ ਸਕਦੀ ਸੀ ਇਸ ਮੂਵੀ ਨੂੰ, ਉਹਨੂੰ ਬੈਨ ਕਰ ਸਕਦੀ ਸੀ, ਉਹ ਵੀ ਨਹੀਂ ਨਜ਼ਰ ਆਈ। ਕੀ ਲੱਗਦਾ ਕਿ ਕੁਛ ਮਿਲੀ ਭੁਗਤ ਨਜ਼ਰ ਆ ਰਹੀ ਕਿਸੇ ਜਗ੍ਹਾ ਤੇ?
ਮੈਂ ਇੱਕ ਬੇਨਤੀ ਕਰ ਦੇਣਾ ਚਾਹੁੰਦਾ ਹਾਂ ਕਿ ਇਸੇ ਕਰਕੇ ਕਹਿੰਦੇ ਆ ਕਿ ਪੰਜਾਬ ਦੀ ਖੇਤਰੀ ਪਾਰਟੀ ਪੰਜਾਬ ਦੀ ਹੁੰਦੀ ਹੈ। ਖੇਤਰੀ ਪਾਰਟੀ ਨੇ ਜੋ ਗੱਲ ਕਰ ਲੈਣੀ ਹੁੰਦੀ ਆ, ਉਹ ਸੈਂਟਰ ਤੋਂ ਚੱਲਦੀਆਂ ਪਾਰਟੀਆਂ ਨਹੀਂ ਕਰਦੀਆਂ ਹੁੰਦੀਆਂ। ਅਫਸੋਸ ਦੀ ਗੱਲ ਹੈ ਕਿ ਜਿਹੜੀ ਸਾਡੀ ਖੇਤਰੀ ਪਾਰਟੀ ਸੀ ਗਲਤ ਹੱਥਾਂ ਦੇ ਵਿੱਚ ਚਲੀ ਗਈ। ਪਰ ਮੈਂ ਇਹ ਗੱਲ ਕਹਿ ਦੇਣਾ ਚਾਹੁੰਦਾ ਹਾਂ ਕਿ ਭਗਵੰਤ ਮਾਨ ਸਾਹਿਬ, ਤੁਹਾਨੂੰ ਬਾਨਵੇਂ ਐਮ ਐਲ ਏ ਇਸ ਕਰਕੇ ਨਹੀਂ ਸੀ ਦਿੱਤੇ ਕਿ ਪੰਜਾਬ ਬਲਦੀ ਤੇ ਬੁੱਥੇ ਜਾਣ ਡਿਆ ਹੋਏ ਤੇ ਆਪਾਂ ਚੁੱਪ ਕਰਕੇ ਬੈਠੇ ਰਹੀਏ। ਨਾ ਕੇਵਲ ਸਿੱਖਾਂ ਦੇ, ਪਰ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਆਦਰਸ਼, ਕਈ ਜਿਹੜੇ ਚੰਗੇ ਸਨਾਤਨੀ ਵੀਰ ਨੇ ਉਹਨਾਂ ਦੇ ਵੀ ਆਦਰਸ਼ ਨੇ, ਕਿਉਂਕਿ ਉਹ ਉਸ ਗੱਲ ਨੂੰ, ਸੈਂਟੀਮੈਂਟ ਨੂੰ ਸਮਝਦੇ ਕਿ ਇੱਕ ਤਾਂ ਸਿੱਖ ਆਪਣੇ ਹੱਕਾਂ ਦੇ ਲਈ ਆਪਣੀ ਆਵਾਜ਼ ਬੁਲੰਦ ਕਰ ਰਹੇ, ਦੂਜੇ ਪੰਜਾਬ ਦੀ ਗੱਲ ਕਰ ਰਹੇ ਆ। ਸੋ ਕਿਉਂਕਿ ਉਧਰ ਕੋਈ ਕਿਸੇ ਧਰਮ ਖਿਲਾਫ ਕੋਈ ਵੀ ਨਹੀਂ ਸੀ ਬੋ ਰਹੇ ਜਿਹੜੇ ਸੰਤ ਜਰਨੈਲ ਸਿੰਘ ਜੀ, ਉਧਰ ਕਈ ਹਿੰਦੂ ਲੀਡਰ ਗਏ ਨੇ।
ਜਿੱਧਰ ਦਾਅਵਾ ਕੀਤਾ ਜਾਂਦਾ ਸੀਗਾ ਕਿ ਇੱਥੇ ਤਾਂ ਜੀ ਕੁੜੀਆਂ ਇਹਨਾਂ ਨੇ ਬੰਨ੍ਹ ਕੇ ਰੱਖੀਆਂ ਹੋਈਆਂ, ਇੱਧਰੋਂ ਤਾਂ ਫਲਾਨੀ ਚੀਜ਼ ਮਿਲਦੀ ਪਈ ਹੈ, ਇੱਧਰ ਸ਼ਰਾਬ ਪੀਂਦੇ ਨੇ, ਇੱਧਰ ਹਥਿਆਰ ਰੱਖੇ ਨੇ ਤੇ ਫਲਾਨਾ ਧਮਕਾਣਾ ਆ। ਕਹਿੰਦਾ ਮੈਂ ਉੱਧਰ ਜਾ ਕੇ ਵੇਖਿਆ, ਸੁਬਰਾਮਨਿਅਮ ਸਵਾਮੀ ਦੀ ਤੁਸੀਂ ਗੱਲ ਸੁਣੋ, ਉਹ ਕਹਿੰਦਾ ਉੱਧਰ ਮੈਨੂੰ ਕੁਛ ਵੀ ਨਹੀਂ ਲੱਭਿਆ। ਇਹ ਤਾਂ ਪ੍ਰੋਪੇਗੈਂਡਾ ਕ੍ਰੀਏਟ ਕੀਤਾ ਗਿਆ, ਪਹਿਲਾਂ ਮਾਹੌਲ ਕ੍ਰੀਏਟ ਕੀਤਾ ਗਿਆ, ਫਿਰ ਹਮਲਾ ਕੀਤਾ ਗਿਆ। ਸੋ ਕਈ ਸਾਡੇ ਸਨਾਤਨੀ ਵੀਰ ਨੇ, ਹਿੰਦੂ ਵੀਰ ਨੇ, ਮੁਸਲਮਾਨ ਵੀਰ ਨੇ, ਈਸਾਈ ਵੀਰ ਨੇ, ਸਿੱਖ ਮੰਨਦੇ ਹੀ ਹੈ, ਤੇ ਸਾਰਾ ਪੰਜਾਬ ਜਿਹੜਾ ਏ ਉਹਦੇ ਚੋਂ ਬਹੁਤ ਨੌਜਵਾਨ ਨੇ ਜੋ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀ ਪਾਕ ਪਵਿੱਤਰ ਜਿਹੜੀ ਹੈ ਨਾ ਛਵੀ ਨੂੰ, ਜੋ ਉਹਨਾਂ ਦੀ ਸੋਚ ਸੀ, ਜੋ ਉਹਨਾਂ ਦਾ ਕਰੈਕਟਰ ਸੀ, ਜੋ ਉਹਨਾਂ ਦਾ ਕਿਰਦਾਰ ਸੀ, ਜੋ ਉਹਨਾਂ ਦਾ ਜੀਵਨ ਸੀ, ਉਹਨੂੰ ਆਪਣਾ ਰੋਲ ਮਾਡਲ ਸਮਝਦੇ ਆ, ਇਰਰਿਸਪੈਕਟਿਵ ਆਫ the religion.
ਕੀ ਲੱਗਦਾ ਕੀ ਲੱਗਦਾ ਨਹੀਂ ਕਿ ਇਹੀ ਕਿਰਦਾਰ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਇਸ ਮੂਵੀ ਰਾਹੀਂ?
ਮੈਂ ਕਿਹਾ ਕੀਤਾ ਹੀ ਨਹੀਂ ਜਾ ਸਕਦਾ। ਕਰ ਲਓ ਐਵੇਂ ਦੀਆਂ ਦਸ ਮੂਵੀਆਂ ਬਣਾ ਲਓ। ਹਰੀ ਸਿੰਘ ਨਲਵੇ ਦਾ ਹੋ ਗਿਆ, ਭਗਤ ਸਿੰਘ ਦਾ ਹੋ ਗਿਆ, ਸੰਤ ਬਾਬਾ ਕਰਤਾਰ ਸਿੰਘ ਦਾ ਹੋ ਗਿਆ, ਜਿਨ੍ਹਾਂ ਨੂੰ ਕਹਿੰਦੇ ਸੀਗੇ ਕਿ ਜੀ ਜਿਨ੍ਹਾਂ ਨੇ ਪਰਸੋਨੀਫਾਈ ਕੀਤਾ ਸੀਗਾ ਸੰ ਜਦੋਂ ਲੈ ਕੇ ਗਏ ਨੇ ਨਗਰ ਕੀਰਤਨ ਦਿੱਲੀ ਦੇ ਵਿੱਚ ਲੈ ਕੇ ਗਏ ਨੇ, ਇੰਦਰਾ ਨੂੰ ਵੰਗਾਰਿਆ, ਉਹ ਕਹਿੰਦੀ ਜੈਲ ਸਿੰਘ ਨੂੰ ਇਹ ਕੌਣ ਹੈ? ਕਹਿੰਦਾ ਇਹੀ ਹੈ ਭਿੰਡਰਾਂ ਵਾਲਾ, ਜਿਹਨੇ ਪਰਸੋਨੀਫਾਈ ਕੀਤਾ ਸੀ ਭਿੰਡਰਾਂ ਵਾਲਾ ਸ਼ਬਦ, ਉਹਨੂੰ ਕਰ ਲਿਆ। ਜਾਂ ਆਪਾਂ ਹਰੀ ਸਿੰਘ ਨਲਵੇ ਨੂੰ ਕਰ ਲਿਆ ਹੋਏ, ਬਾਬਾ ਬੰਦਾ ਸਿੰਘ ਬਹਾਦਰ ਨੂੰ ਆਪਾਂ ਡੀਫੇਮ ਕਰ ਲਿਆ ਹੋਏ। ਸਮੇਂ-ਸਮੇਂ ਤੇ ਸਾਡੇ ਨਾਇਕਾਂ ਨੂੰ ਖਲਨਾਇਕ ਬਣਾਉਣ ਵਾਲੇ ਜ਼ਰੂਰ ਆਏ ਨੇ, ਪਰ ਸਾਡੇ ਨਾਇਕ ਨਾਇਕ ਹੀ ਰਹੇ ਨੇ, ਉਹਨਾਂ ਦੀ ਛਵੀ ਜਿਹੜੀ ਆ ਮਲੀਆ ਮੇਟ ਹੋ ਕੇ ਮਿੱਟੀ ਦੇ ਵਿੱਚ ਰਲ ਗਈ ਹੈ। ਸਾਡੇ ਜਿਹੜੇ ਆਦਰਸ਼ ਨੇ, ਸਾਡੇ ਜਿਹੜੇ ਸੰਤ ਨੇ, ਸਾਡੇ ਜਿਹੜੇ ਸੰਘਰਸ਼ੀ ਯੋਧੇ ਨੇ, ਉਹਨਾਂ ਦਾ ਸਤਿਕਾਰ ਦਾ ਮਿਆਰ ਸਾਡੇ ਮਨਾਂ ਦੇ ਵਿੱਚ ਦਿਨ ਬਰ ਦਿਨ ਜਿਹੜਾ ਉਹ ਵੱਧਦਾ ਹੀ ਰਿਹਾ ਹੋਵੇ, ਭਾਵੇਂ ਐਵੇਂ ਦੀਆਂ ਦਸ ਮੂਵੀਆਂ ਕੱਢ ਲੈਣ।
ਲੇਕਿਨ ਹੁਣ ਪੰਜਾਬ 'ਚ ਫਿਲਮ ਨਹੀਂ ਲੱਗ ਪਾ ਰਹੀ, ਕੀ ਲੱਗਦਾ ਕਿ ਇਨ ਫਿਊਚਰ ਵੀ ਨਹੀਂ ਲੱਗ ਪਾਏਗੀ ਜੇਕਰ ਲੱਗੇ?
ਨਹੀਂ ਲੱਗੇਗੀ, ਨਹੀਂ ਨਹੀਂ ਜੀ, ਨਹੀਂ ਨਹੀਂ। ਵੇਖੋ ਇੱਧਰ ਨਾ ਮੈਂ ਇੱਕ ਬੇਨਤੀ ਕਰ ਦੇਣਾ ਚਾਹੁੰਦਾ, ਇੱਕ ਤਾਂ ਸਰਕਾਰ ਇੰਟਰਵੀਨ ਕਰਕੇ ਤੈਨੂੰ ਬੰਦ ਕਰਾਵੇ, ਜਿੰਨਾ ਕੁਝ ਕੁ ਮੇਰੇ ਖਿਆਲ ਨਾਲ ਸਿਨੇਮਾ ਘਰਾਂ ਦੇ ਵਿੱਚ ਲੱਗੀ ਹੋਈ ਹੈ। ਤੇ ਮੈਂ ਧੰਨਵਾਦ ਕਰਨਾ ਚਾਹੁੰਦਾ ਐਸ ਜੀ ਪੀ ਸੀ ਦਾ, ਮੈਂ ਉਹਨਾਂ ਨਿਹੰਗ ਜਥੇਬੰਦੀਆਂ ਦਾ, ਤੇ ਜਿਹੜੀਆਂ ਯੂਥ ਆਰਗੇਨਾਈਜੇਸ਼ਨਸ ਅੱਜ ਅੱਗੇ ਆਈਆਂ ਨੇ, ਜਿਨ੍ਹਾਂ ਨੇ ਇਸ ਮੂਵੀ ਨੂੰ ਰੋਕਣ ਦੇ ਵਿੱਚ ਪੂਰਾ ਯੋਗਦਾਨ ਆਪਣਾ ਪਾਇਆ ਹੈ। ਪੰਜਾਬ ਦੇ ਸਪੁੱਤ ਨੇ ਉਹ, ਪੰਥ ਦੇ ਸਪੁੱਤ ਨੇ ਉਹ, ਤੇ ਜਿਹੜੇ ਬਹਿ ਕੇ ਤੇ ਅਰਮਾਨ ਨਾਲ ਦਫ਼ਤਰਾਂ ਦੇ ਵਿੱਚ ਮੂਕ ਦਰਸ਼ਕ ਬਣ ਕੇ ਤਮਾਸ਼ਾ ਵੇਖਦੇ ਪਏ ਆ, ਉਹਨਾਂ ਉਹ ਉਹ ਨਾ ਤਾਂ ਪੰਜਾਬ ਦੀ ਕਦਰ ਕਰਦੇ ਆ, ਨਾ ਪੰਜਾਬ ਦੇ ਲੋਕਾਂ ਦੇ ਭਾਵਨਾਵਾਂ ਦੀ ਕਦਰ ਕਦਰ ਜਿਹੜੀ ਆ ਜਾਂ ਹਿਰਦਿਆਂ ਦੀ ਕਦਰ ਕਰਦੇ ਆ, ਉਹਨਾਂ ਦੀ ਗੱਲਾਂ ਦੀ ਜੇ ਕਦਰ ਕਰਦੇ ਆ। ਸੋ ਅੱਜ ਸਿਹਰਾ ਜਿਹੜਾ ਏ ਉਹ ਸਾਰੇ ਸਮੁੱਚੇ ਜਿਹੜੇ ਕਲੈਕਟਿਵ ਐਫਰਟ, ਤੇ ਮੈਂ ਇਹ ਵੀ ਇੱਧਰ ਬੇਨਤੀ ਕਰਨਾ ਚਾਹੁੰਦਾ, ਸੁਨੇਹਾ ਲਾਉਣਾ ਚਾਹੁੰਦਾ ਤੁਹਾਡੇ ਚੈਨਲ ਰਾਹੀਂ ਕਿ ਜੇ ਇਸ ਹਿਸਾਬ ਦੇ ਨਾਲ ਆਪਾਂ ਏਕਾ ਕਰਕੇ ਚੱਲੀਏ, ਜੇ ਇਸ ਹਿਸਾਬ ਨਾਲ ਆਪਾਂ ਇੱਕ ਹੋ ਕੇ ਚੱਲੀਏ, ਇੱਕ ਨਿਸ਼ਾਨ ਹੇਠ ਹੋ ਕੇ ਚੱਲੀਏ, under the rule of Guru Granth Sahib, ਇੱਕ ਸਾਡਾ ਲੀਡਰ ਕਰਕੇ ਆਪਾਂ ਚੱਲੀਏ, ਤੇ ਫਿਰ ਕੋਈ ਵੀ ਐਸੀ ਫਿਲਮ ਜਿਹੜੀ ਹੈ ਇਹ ਪ੍ਰੋਡਕਸ਼ਨ 'ਚ ਵੀ ਨਹੀਂ ਜਾਏਗੀ ਅੱਗੇ ਤੋਂ, ਕਿਉਂਕਿ ਉਹਨਾਂ ਨੂੰ ਸਾਡੀ ਆਵਾਜ਼ ਦਾ, ਸਾਡੀ ਸ਼ਕਤੀ ਦਾ, ਸਾਡੇ ਜਿਹੜੀ ਆ ਹਿਰਦਿਆਂ ਦੀ ਭਾਵਨਾ ਦਾ ਜਿਹੜਾ ਪਤਾ ਹੋਏਗਾ। ਤੇ ਸਿੱਖ ਦੀ ਹਿਰਦੇ ਦੀ ਭਾਵਨਾ ਕਦੀ ਗਲਤ ਨਹੀਂ ਹੁੰਦੀ। ਸਿੱਖ ਹਮੇਸ਼ਾ ਅਰਦਾਸ ਕਰਕੇ ਇਹੀ ਮੰਗਦਾ ਕਿ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਸੋ ਸਾਡੀ ਭਾਵਨਾ ਜਿਹੜੀ ਹੈ ਸਿੱਖਾਂ ਦੀ, ਇੱਕ ਸੱਚੇ ਸਿੱਖ ਦੀ, ਜਾਂ ਮੈਂ ਕਹਾਂ ਕਿ ਕਿਸੇ ਸੱਚੇ ਧਰਮ ਧਾਰਮਿਕ ਇਨਸਾਨ ਦੀ ਜਿਹੜੀ ਭਾਵਨਾ ਕਦੀ ਗਲਤ ਨਹੀਂ ਹੁੰਦੀ। ਸੋ ਆਪਾਂ ਨੂੰ ਇੱਕ ਹੋ ਕੇ ਇੱਧਰ ਚੱਲਣਾ ਚਾਹੀਦਾ ਤੇ ਪੰਜਾਬ ਦੇ ਹੱਕਾਂ ਦੇ ਲਈ ਜਿਹੜਾ ਇਹ ਅਗਾਂਹ ਵੀ ਆਪਾਂ ਨੂੰ ਜਥੇਬੰਦ ਰਹਿਣਾ ਚਾਹੀਦਾ ਹੈ।
ਬਿਲਕੁਲ ਬਿਲਕੁਲ, ਅਗਾਂਹ ਲਈ ਜਿਹੜਾ ਹੈ ਜਥੇਬੰਦ ਜ਼ਰੂਰ ਰਹਿਣਾ ਚਾਹੀਦਾ ਹੈ, ਇਹ ਕਹਿਣਾ ਹੈ ਕੰਵਰ ਚੜ੍ਹਤ ਸਿੰਘ ਹੋਣਾਂ ਦਾ। ਔਰ ਲਗਾਤਾਰ ਹੀ ਇਸ ਮੂਵੀ ਨੂੰ ਲੈ ਕੇ ਜੋ ਵਾਦ ਵਿਵਾਦ ਵਧਦਾ ਹੋਇਆ ਨਜ਼ਰ ਆ ਰਿਹਾ ਸੀ, ਲੇਕਿਨ ਅੱਜ ਮੂਵੀ ਜਿਹੜੀ ਹੈ ਜ਼ਰੂਰ ਰਿਲੀਜ਼ ਹੋਈ ਹੈ, ਲੇਕਿਨ ਪੰਜਾਬ ਦੇ ਵਿੱਚ ਇਸ ਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਹੈ ਉਹ ਚੱਲਣ ਜਿਹੜਾ ਹੈ ਉਹ ਨਹੀਂ ਦਿੱਤਾ ਗਿਆ, ਜਿਸ ਨੂੰ ਲੈ ਕੇ ਹੁਣ ਕੰਗਣਾ ਰਣੌਤ ਵੀ ਦੁਬਾਰਾ ਤੋਂ Facebook ਅਤੇ ਲਗਾਤਾਰ ਹੀ Instagram ਤੇ ਆਪਣੀਆਂ ਪੋਸਟਾਂ ਸਾਂਝੀ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਤੇ ਉਸ ਵਿੱਚ ਫਿਰ ਇੱਕ ਵਾਰ ਤੋਂ ਉਹਨਾਂ ਵੱਲੋਂ ਬਹੁਤ ਸਾਰੇ ਸ਼ਬਦ ਜਿਹੜੇ ਨੇ ਉਹ ਲਿਖੇ ਗਏ ਨੇ। ਲੇਕਿਨ ਕਿਤੇ ਨਾ ਕਿਤੇ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲਾ ਨੂੰ ਦੁਬਾਰਾ ਤੋਂ ਖਲਨਾਇਕ ਵਿਖਾਉਣ ਦੀ ਕੋਸ਼ਿਸ਼ ਜਿਹੜੀ ਇਸ ਮੂਵੀ ਦੇ ਵਿੱਚ ਕੀਤੀ ਗਈ, ਲੇਕਿਨ ਹੁਣ ਸਿੱਖ ਕੌਮ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਇਸ ਮੂਵੀ ਨੂੰ ਪੰਜਾਬ ਵਿੱਚ ਨਹੀਂ ਲੱਗਣ ਦਿੱਤਾ ਜਾਵੇਗਾ। ਨਾਲ ਹੀ ਕੰਵਰ ਚਰਨ ਸਿੰਘ ਹੋਣਾਂ ਦਾ ਕਹਿਣਾ ਕਿ ਸਾਨੂੰ ਸਾਰਿਆਂ ਨੂੰ ਮਿਲ ਕੇ ਇੱਕ ਮੰਚ ਤੇ ਇਕੱਠੇ ਹੋ ਕੇ ਹਮੇਸ਼ਾ ਹੀ ਆਪਣੀ ਸਾਂਝੀ ਆਵਾਜ਼ ਜਿਹੜੀ ਹੈ ਉਹ ਚੁੱਕਣੀ ਚਾਹੀਦੀ, ਤਾਂ ਹੀ ਅਸੀਂ ਪੰਜਾਬ ਦੇ ਵਿੱਚ ਅਤੇ ਪੂਰੇ ਦੇਸ਼ ਵਿੱਚ ਆਪਣਾ ਰਾਜ ਕਾਇਮ ਕਰ ਸਕਾਂਗੇ। ਕੈਮਰਾ ਪਰਸਨ ਸਾਹਿਬਪ੍ਰੀਤ ਨਾਲ ਗੁਰਪ੍ਰੀਤ ਸਿੰਘ, punjabi lok channel, ਅੰਮ੍ਰਿਤਸਰ ਸਾਹਿਬ।